ਸਤਿ ਸ਼੍ਰੀ ਅਕਾਲ, ਦਾ ਪੰਜਾਬ ਟਾਕਸ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਪ੍ਰੋਗਰਾਮ ਖਾਸ ਖਬਰ ਦੇ ਨਾਲ ਹਾਜ਼ਰ ਹਾਂ। ਪਹਿਲੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਖਬਰ ਹੈ ਕਿ ਪੰਜਾਬ ਨੇ ਹਰਿਆਣੇ ਨੂੰ ਵਾਧੂ ਪਾਣੀ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਇਸ ਦੇ ਉੱਤੇ ਵਿਸਥਾਰ ਸਹਿਤ ਗੱਲ ਕਰਾਂਗੇ ਕਿ ਕੀ ਕਾਰਨ ਬਣ ਰਹੇ ਨੇ। ਔਰ ਦੂਸਰੀ ਖਬਰ ਹੈ ਕਿ ਪਹਿਲਗਾਮ ਹਮਲੇ ਬਾਅਦ ਜੰਮੂ ਕਸ਼ਮੀਰ ਦਾ ਕੀ ਰਿਹਾ ਸਟੈਂਡ। ਤੇ ਤੀਸਰੀ ਖਬਰ ਹੈ ਕਿ ਮਾਰਕ ਕਾਰਨੀ ਦੀ ਲਿਬਰਲ ਪਾਰਟੀ ਨੇ canada ਦੀ ਸੰਘੀ ਚੋਣ ਜਿੱਤੀ। ਤੇ ਚੌਥੀ ਖਬਰ ਹੈ ਕਿ ਪਾਣੀ ਤੋਂ ਬਾਅਦ ਹੁਣ ਦਵਾਈਆਂ ਦੀ ਘਾਟ ਨਾਲ ਜੂਝੇਗਾ ਪਾਕਿਸਤਾਨ, ਵਪਾਰ ਬੰਦ ਹੋਣ ਤੋਂ ਬਾਅਦ ਹੁਣ ਪਾਕਿਸਤਾਨ ਕੀ ਕਰੇਗਾ, ਇਸ ਤੇ ਗੱਲਬਾਤ ਕਰਾਂਗੇ। ਪਹਿਲੀ ਖਬਰ ਵੱਲ ਆਉਣੇ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜੀ ਹਾਂ, ਜਿਹੜਾ ਭਾਖੜਾ ਦੇ ਪਾਣੀਆਂ ਦਾ ਕੰਟਰੋਲ ਸੰਭਾਲਣ ਵਾਲੀ ਕਮੇਟੀ ਆ, ਇਹ ਕਮੇਟੀ ਜਿਹੜੀ ਸੀ ਹਕੂਮਤਾਂ ਵੱਲੋਂ ਬਣਾਈ ਗਈ ਸੀਗੀ। ਤਾਂ ਉਹ ਇਹਦੇ ਵਿੱਚ ਹਿੱਸੇਦਾਰੀ ਇਹ ਸੀਗੀ ਕਿ ਹਰਿਆਣੇ ਨੂੰ ਵੀ ਪਾਣੀ ਜਾ ਰਿਹਾ, ਰਾਜਸਥਾਨ ਨੂੰ ਵੀ ਪਾਣੀ ਜਾ ਰਿਹਾ ਆ, ਪਰ ਹੁਣ ਪੰਜਾਬ ਨੇ ਹਰਿਆਣੇ ਨੂੰ ਪਾਣੀ ਜਿਹੜਾ ਵਾਧੂ ਆ ਉਹ ਦੇਣ ਤੋਂ ਮਨ੍ਹਾ ਕਰ ਦਿੱਤਾ ਆ। ਹਾਲਾਂਕਿ ਇਹ ਰੇੜਕਾ ਜਿਹੜਾ ਆ ਇਹ ਚਿਰਾਂ ਤੋਂ ਐਵੇਂ ਹੀ ਲਟਕਦਾ ਆ ਰਿਹਾ, ਇਹਦਾ ਕੋਈ ਹੱਲ ਨਹੀਂ ਹੋ ਰਿਹਾ ਤੇ ਖਾਸ ਤੌਰ ਤੇ ਕੇਂਦਰ ਸਰਕਾਰ ਹਰ ਵਾਰੀ ਕੋਈ ਹੱਲ ਇਸ ਦਾ ਨਹੀਂ ਕੱਢ ਕੇ ਦਿੰਦੀ ਤੇ ਫਿਰ ਸੂਬਾ ਸਰਕਾਰਾਂ ਦੇ ਪਾਲੇ ਦੇ ਵਿੱਚ ਗੇਂਦ ਛੱਡ ਦਿੰਦੀ ਆ ਕਿ ਆਪਸ ਵਿੱਚ ਬਹਿ ਕੇ ਫੈਸਲੇ ਕਰੋ। ਅਦਾਲਤਾਂ ਤੱਕ, ਸੁਪਰੀਮ ਕੋਰਟ ਤੱਕ ਇਹ ਮਾਮਲੇ ਗਏ ਆ, ਪਰ ਇਹ ਮਾਮਲਾ ਸੁਲਝਣ ਦਾ ਨਾਂ ਨਹੀਂ ਲੈਂਦਾ ਗਾ। ਖਾਸ ਗੱਲ ਇਹ ਹੈ ਕਿ ਪੰਜਾਬ ਦੇ ਕੋਲੇ ਤਾਂ ਪਹਿਲਾਂ ਪਾਣੀ ਦੀ ਘਾਟ ਆ ਤੇ ਫਿਰ ਵੀ ਪੰਜਾਬ ਦੇ ਜਿਹੜੇ ਪਾਣੀ ਆ ਉਹਨਾਂ ਨੂੰ ਦੂਜੇ ਸੂਬਿਆਂ ਨੂੰ ਦਿੱਤਾ ਜਾ ਰਿਹਾ, ਜਦੋਂ ਕਿ ਪੰਜਾਬ ਦੀ ਖੇਤੀ ਲਈ ਵੀ ਇਹ ਪਾਣੀ ਸਾਡੇ ਕੋਲੇ ਪੂਰੇ ਨਹੀਂ ਗੇ। ਪਰ ਕੀ ਆਖੀਏ, ਸਰਕਾਰਾਂ ਦੀ ਹਠਧਰਮੀ ਇਹੋ ਜਿਹੀ ਹੈ ਕਿ ਵਿੱਚੋਂ ਚੋਰ ਮੋਰੀਆਂ ਰਾਹੀਂ ਗੁਆਂਢੀ ਸੂਬਿਆਂ ਨੂੰ ਪਾਣੀ ਦੇਣ ਦੀਆਂ ਨਿਰੰਤਰ ਕੋਸ਼ਿਸ਼ਾਂ ਉਹਨਾਂ ਦੀਆਂ ਜਾਰੀ ਨੇ। ਪਰ ਹੁਣ ਇੱਕ ਵਾਰੀ ਪੰਜਾਬ ਨੇ ਫਿਰ ਹਰਿਆਣੇ ਨੂੰ ਦੋ ਟੁੱਕ ਜਵਾਬ ਇਸ ਮਾਮਲੇ ਤੇ ਦਿੱਤਾ ਹੈ ਕਿ ਅਸੀਂ ਇੱਕ ਬੂੰਦ ਵੀ ਪਾਣੀ ਦੀ ਨਹੀਂ ਦੇਣੀ। ਤਾਂ ਮੈਂ ਦੱਸ ਦੇਣਾ ਚਾਹੂੰਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਉੱਚ ਪੱਧਰੀ ਮੀਟਿੰਗ ਵਿੱਚ ਪੰਜਾਬ ਸਰਕਾਰ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਹੈ। ਅਚਨਚੇਤ ਬੁਲਾਈ ਇਸ ਮੀਟਿੰਗ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਉੱਚ ਅਫਸਰਾਂ ਨੇ ਸ਼ਮੂਲੀਅਤ ਕੀਤੀ। ਬੇਸ਼ੱਕ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਤੇ ਡੈਮਾਂ ਦੀ ਸੁਰੱਖਿਆ ਦੇ ਹਵਾਲੇ ਨਾਲ ਮੀਟਿੰਗ ਬੁਲਾਈ ਗਈ ਸੀ, ਪਰ ਇਸ ਮੀਟਿੰਗ ਦਾ ਭਖਦਾ ਮੁੱਦਾ ਹਰਿਆਣਾ ਨੂੰ ਵਾਧੂ 8500 ਕਿਊਸਕ ਪਾਣੀ ਦੇਣ ਦਾ ਸੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖ ਕੇ ਹਰਿਆਣਾ ਦੇ ਕਈ ਹਿੱਸਿਆਂ ਵਿੱਚ ਪੀਣ ਵਾਲੇ ਪਾਣੀ ਨਾ ਹੋਣ ਦੀ ਗੱਲ ਆਖਦਿਆਂ 8500 ਕਿਊਸਕ ਪਾਣੀ ਦੀ ਮੰਗ ਕੀਤੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪਿਛਲੇ ਵਰ੍ਹਿਆਂ ਵਿੱਚ ਮਈ ਤੇ ਜੂਨ ਮਹੀਨਿਆਂ ਵਿੱਚ ਹਰਿਆਣਾ ਨੂੰ 9500 ਕਿਊਸਕ ਤੱਕ ਪਾਣੀ ਮਿਲਦਾ ਰਿਹਾ ਤੇ ਉਹਨਾਂ ਨੇ BBMB ਦੀ 23 ਅਪ੍ਰੈਲ ਨੂੰ ਹੋਈ ਮੀਟਿੰਗ ਦਾ ਜ਼ਿਕਰ ਵੀ ਕੀਤਾ ਸੀ। ਔਰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ ਕਿ ਜਦੋਂ ਤਾਂ ਪਾਣੀ ਬਹੁਤ ਜ਼ਿਆਦਾ ਹੜ੍ਹਾਂ ਕਰਕੇ, ਮੀਂਹਾਂ ਕਰਕੇ, ਬਾਰਿਸ਼ਾਂ ਕਰਕੇ ਆ ਜਾਂਦੇ ਆ, ਉਦੋਂ ਇਹੀ ਹਰਿਆਣਾ ਤੇ ਇਹੀ ਰਾਜਸਥਾਨ ਹੱਥ ਖੜ੍ਹੇ ਕਰ ਦਿੰਦੇ ਆ ਤੇ ਮਜਬੂਰਨ ਉਹ ਪਾਕਿਸਤਾਨ ਬੰਨੀ ਪਾਣੀ ਛੱਡਣਾ ਪੈਂਦਾ ਤੇ ਪਾਕਿਸਤਾਨ ਨੂੰ ਮਨਜ਼ੂਰ ਕਰਨਾ ਪੈਂਦਾ। ਤੇ ਅਕਸਰ ਇਹ ਹੁੰਦਾ ਹੈ ਕਿ ਪਾਕਿਸਤਾਨ ਦੇ ਬਹੁਤ ਸਾਰੇ ਜਿਹੜੇ ਇਲਾਕੇ ਆ, ਉੱਥੇ ਹੜ੍ਹ ਆ ਜਾਂਦੇ ਆ, ਉਦੋਂ ਇਹ ਪਾਣੀ ਨਹੀਂ ਸੰਭਾਲਦੇ। ਕੀ ਇਹ ਪਾਣੀਆਂ ਨੂੰ ਅਗਾਂਹ ਜਾ ਕੇ, ਜਿਵੇਂ ਖਾਸ ਤੌਰ 'ਤੇ ਜੇ ਰਾਜਸਥਾਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕੋਲ ਤਾਂ ਟੈਂਕ ਸਿਸਟਮ ਬਹੁਤ ਤਕੜੇ ਤਕੜੇ ਆ, ਤੇ ਕੀ ਉਹ ਪਾਣੀ ਨਹੀਂ ਸੰਭਾਲ ਸਕਦੇ? ਉਹ ਤਾਂ ਪਾਣੀ ਉਹਨਾਂ ਦਿਨਾਂ 'ਚ ਜੇ ਸੰਭਾਲੇ ਹੋਣ, ਉਵੇਂ ਤਾਂ ਮੀਂਹਾਂ ਦਾ ਪਾਣੀ ਰਾਜਸਥਾਨ ਸੰਭਾਲ ਕੇ ਰੱਖਦਾ ਆ। ਉਹਨਾਂ ਕੋਲੇ ਚਿਰਾਂ ਤੋਂ ਹੀ, ਯਾਨੀ ਕਿ ਜੇ ਕਹਿ ਦੇ ਲਿਆ ਜਾਵੇ ਤੇ ਕਈ ਸਦੀਆਂ ਤੋਂ ਉਹਨਾਂ ਦੇ ਇੱਕ ਸਿਸਟਮ ਚੱਲਦਾ ਆ ਰਿਹਾ ਜਿਹਨੂੰ ਟਾਂਕਾ ਕਹਿੰਦੇ ਆ। ਟਾਂਕਾ ਕੀ ਆ ਜੀ? ਅਸੀਂ ਕਹਿ ਦਈਏ ਕਿ ਜ਼ਮੀਨ ਦੋਜ਼ ਇੱਕ ਬਹੁਤ ਵੱਡਾ ਉਹਨਾਂ ਨੇ ਪਲਸਤਰ ਕਰਕੇ ਕਮਰਾ ਥੱਲੇ ਹੀ ਬਣਾਇਆ ਹੁੰਦਾ ਆ, ਜਮਾਂ ਦੇਸੀ ਭਾਸ਼ਾ 'ਚ ਕਹਿਣਾ। ਤੇ ਉਹ ਖੂਹੀ, ਇੱਕ ਖੂਹੀ ਵਾਲਾ ਸਿਸਟਮ ਸੀ, ਉਹ ਉਦੋਂ ਪੁਰਾਣਾ ਸੀਗਾ ਤੇ ਉਹ ਜਿਹੜੇ ਪਾਣੀ ਮੀਂਹਾਂ ਦੇ ਆਉਂਦੇ ਸੀ ਉਹਨੂੰ ਉਹ ਸੰਭਾਲ ਲੈਂਦੇ ਸੀ। ਤੇ ਉਹਨਾਂ ਦੇ ਕਈ ਕਈ ਟਾਂਕੇ ਇਹੋ ਜਿਹੇ ਆ ਰਾਜਸਥਾਨ ਦੇ ਵਿੱਚ ਜਿਹਦੇ ਵਿੱਚ ਲੱਖਾਂ ਜਿਹੜਾ ਆ ਲੀਟਰ ਪਾਣੀ ਹੁੰਦਾ ਆ। ਔਰ ਮੈਂ ਜੈਸਲਮੇਰ ਦੇ ਵੀ ਇੱਥੇ ਗੱਲ ਦੱਸਣੀ ਚਾਹੂੰਗਾ ਕਿ ਜੈਸਲਮੇਰ ਦੇ ਵਿੱਚ ਵੀ ਕਈ ਟਾਂਕੇ ਬਣੇ ਹੋਏ ਆ। ਜੈਸਲਮੇਰ ਹੋ ਗਿਆ, ਬੀਕਾਨੇਰ ਹੋ ਗਿਆ, ਗੰਗਾ ਨਗਰ ਦੇ ਇਲਾਕੇ ਹੋ ਗਏ ਜਾਂ ਜੈਪੁਰ ਹੋ ਗਿਆ, ਜੋਧਪੁਰ ਹੋ ਗਿਆ। ਇੱਥੇ ਤਕਰੀਬਨ ਹਰ ਘਰ ਦੇ ਵਿੱਚ ਵੀ ਇੱਕ ਇਹੋ ਜਿਹੇ ਟਾਂਕੇ ਬਣੇ ਹੋਏ ਆ ਜਿਹੜੇ ਜਿੱਥੋਂ ਉਹ ਲੋਕ ਘਰ ਪਾਉਂਦੇ ਆ ਤੇ ਆਪਦੇ ਘਰਾਂ ਦੇ ਥੱਲੇ ਉਹ ਇਸ ਤਰੀਕੇ ਦੇ ਇੱਕ ਕਮਰੇ ਬਣਾ ਲੈਂਦੇ ਆ ਜਿਹਦੇ ਵਿੱਚ ਥੱਲੇ ਪੌੜੀਆਂ ਵੀ ਉਤਰਦੀਆਂ ਤੇ ਪਾਣੀ ਉੱਥੋਂ ਭਰ ਕੇ ਉਹ ਲੈ ਆਉਂਦੇ ਆ, ਜਾਂ ਫਿਰ ਮੋਟਰ ਲਾਈ ਹੁੰਦੀ, ਮੋਟਰ ਰਾਹੀਂ ਪਾਣੀ ਉਹਨਾਂ ਚੋਂ ਖਿੱਚ ਲਿਆ ਜਾਂਦਾ ਆ। ਤੇ ਇਹ ਪਾਣੀ ਉਹੀ ਹੁੰਦਾ ਜਿਹੜਾ ਉਹਨਾਂ ਨੇ ਮੀਂਹਾਂ ਦਾ ਰੂਫ ਵਾਟਰ ਦੇ ਜ਼ਰੀਏ, ਯਾਨੀ ਕਿ ਜਿਹੜਾ ਛੱਤ ਰਾਹੀਂ ਪਾਣੀ ਆਉਂਦਾ ਆ, ਉਹਨੂੰ ਚੰਗੇ ਤਰੀਕੇ ਨਾਲ ਉਹਨਾਂ ਨੇ, ਕਿਉਂਕਿ ਛੱਤਾਂ ਦੀ ਸਫਾਈ ਜਿਹੜੀ ਆ ਉਹ ਸ਼ਾਇਦ ਧਾਰਮਿਕ ਸਥਾਨ ਨਾਲੋਂ ਵੀ ਜ਼ਿਆਦਾ ਰੱਖਦੇ ਆ ਤੇ ਉਹ ਪਾਣੀ ਨੂੰ ਇੱਦਾਂ ਸਾਂਭ ਲੈਂਦੇ ਆ। ਪਰ ਹੈਰਾਨੀ ਦੀ ਗੱਲ ਹੈ ਕਿ ਜਦੋਂ ਸਾਡੇ ਕੋਲ ਪਾਣੀ, ਪੰਜਾਬ ਕੋਲੇ ਦਰਿਆਵਾਂ ਦੇ ਵਿੱਚ ਹੜ੍ਹਾਂ ਦਾ ਬਹੁਤ ਆਇਆ ਹੁੰਦਾ ਆ, ਮੀਂਹਾਂ ਦਾ ਪਾਣੀ ਬਹੁਤ ਆਇਆ ਹੁੰਦਾ, ਉਦੋਂ ਇਹ ਦੋਨੇ ਸੂਬੇ ਪਿੱਛੇ ਹਟ ਜਾਂਦੇ ਆ ਔਰ ਮਜਬੂਰਨ ਹਰ ਵਾਰੀ ਜਿਹੜੇ ਆ ਉਹ ਗੇਟ ਪਾਕਿਸਤਾਨ ਵਾਲੇ ਪਾਸੇ ਖੋਲ੍ਹਣੇ ਪੈ ਜਾਂਦੇ ਉਸ ਪਾਣੀ ਦੇ, ਤਾਂ ਉਹ ਪਾਕਿਸਤਾਨ ਨੂੰ ਵੀ ਮਾਰ ਪੈਂਦੀ ਆ। ਜੇ ਸਾਂਝੇ ਰੂਪ 'ਚ ਵੇਖਿਆ ਜਾਵੇ ਤਾਂ ਉੱਧਰ ਵੀ ਤਾਂ ਇਨਸਾਨ ਵੱਸਦੇ ਆ, ਉਹ ਹੜ੍ਹਾਂ 'ਚ ਗ੍ਰਸਤ ਹੋ ਜਾਂਦੇ, ਉਹਨਾਂ ਦਾ ਕਿੰਨਾ ਨੁਕਸਾਨ ਹੁੰਦਾ ਆ। ਤੇ ਚਲੋ ਹੁਣ ਤਾਂ ਸਾਡੇ ਪਾਕਿਸਤਾਨ ਵਾਲੇ ਇਹਨਾਂ ਦਿਨਾਂ ਦੇ ਵਿੱਚ ਆ ਪਹਿਲਗਾਮ ਵਾਲੇ ਮੁੱਦੇ 'ਤੇ ਸੰਬੰਧ ਖਰਾਬ ਆ, ਪਰ ਫਿਰ ਵੀ ਇੱਕ ਚੰਗੀ ਗੁਆਂਢੀ ਹੋਣ ਦੇ ਨਾਤੇ ਅਸੀਂ ਕਹਾਂਗੇ ਕਿ ਉਹ ਪਾਕਿਸਤਾਨ ਵਾਲੇ ਜਿਹੜੇ ਸੀ ਉਹ ਫਿਰ ਵੀ ਪਾਣੀ ਨੂੰ ਪ੍ਰਵਾਨ ਕਰਦੇ ਸੀਗੇ ਤੇ ਉਹਨਾਂ ਦੀਆਂ ਲੋੜਾਂ ਥੋੜਾਂ ਵੀ ਪੂਰੀਆਂ ਹੁੰਦੀਆਂ ਸੀ। ਪਰ ਇੱਥੇ ਆ ਕੇ ਜਿਹੜਾ ਆ ਹਰਿਆਣਾ ਤੇ ਰਾਜਸਥਾਨ ਦੋਵੇਂ ਨਿਕੰਮੇ ਸਾਬਤ ਹੁੰਦੇ, ਉਦੋਂ ਇਹ ਪਾਣੀ ਨਹੀਂ ਸਾਂਭਦੇ। ਇਹ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਤੇ ਦੂਜੇ ਪਾਸੇ ਹੁਣ ਜੇ ਗੱਲ ਕਰੀਏ ਕਿ ਇਸ ਤਰੀਕੇ ਨਾਲ ਜੋ ਇਹ ਹੋਇਆ ਆ, ਮੀਟਿੰਗ ਹੋਈ ਆ, ਇਸ ਮੀਟਿੰਗ ਦੇ ਵਿੱਚ ਜੋ ਸਾਰੇ ਸੂਬਿਆਂ ਦੇ ਜਿਹੜੇ ਇਹ ਤਿੰਨਾਂ ਦੇ ਜਿਹੜੇ ਸ਼ਾਮਲ ਹੋਏ ਸੀਗੇ ਅਧਿਕਾਰੀ, ਤਾਂ ਡੈਮਾਂ ਦਾ ਜਿਹੜਾ ਪਾਣੀ ਹੈ ਉਹ ਨਹੀਂ, ਜਿਹੜਾ ਫਾਲਤੂ ਪਾਣੀ ਜਿਹੜਾ ਹਰਿਆਣਾ ਮੰਗ ਰਿਹਾ ਆ ਉਹ ਨਹੀਂ ਦਿੱਤਾ ਜਾਊਗਾ। ਸੋ ਕੁੱਲ ਮਿਲਾ ਕੇ ਇੱਥੇ ਇੱਕ ਗੱਲ ਜਿਹੜੀ ਉਹਨਾਂ ਨੇ ਕੀਤੀ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖ ਕੇ ਹਰਿਆਣਾ ਦੇ ਕਈ ਹਿੱਸਿਆਂ ਵਿੱਚ ਪੀਣ ਵਾਲਾ ਪਾਣੀ ਨਾ ਹੋਣ ਦੀ ਗੱਲ ਆਖੀ ਸੀ। ਤਾਂ ਹੁਣ ਸਵਾਲ ਇਹ ਹੈ ਕਿ ਕੀ ਤੁਸੀਂ ਰਾਜਸਥਾਨ ਵਾਲਾ ਸਿਸਟਮ ਨਹੀਂ ਬਣਾ ਸਕਦੇ? ਤੁਸੀਂ ਟਾਂਕੇ ਨਹੀਂ ਬਣਾ ਸਕਦੇ ਜਿਹੜੇ ਇਲਾਕਿਆਂ 'ਚ ਤੁਹਾਡੇ ਪੀਣ ਵਾਲਾ ਪਾਣੀ ਨਹੀਂ ਗਾ? ਰਾਜਸਥਾਨ ਤਾਂ ਇਹੋ ਜਿਹਾ, ਮੈਂ ਖੁਦ ਗਵਾਹ ਆ ਇਸ ਗੱਲ ਦਾ, ਮੈਂ ਖੁਦ ਜਾ ਕੇ ਪ੍ਰੈਕਟੀਕਲੀ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਨੂੰ ਵੇਖਿਆ, ਪਰਖਿਆ, ਉੱਥੇ ਰਿਹਾ ਕਿ ਉਹ ਪਾਣੀ ਸੰਭਾਲਣ ਦੇ ਵਿੱਚ ਇਹੋ ਜਿਹੇ ਦੂਰ ਦੁਰਾਡੇ ਪਿੰਡ ਆ ਜਿੱਥੇ ਨਾ ਬਿਜਲੀ ਹੈ, ਨਾ ਕੋਈ ਹੋਰ ਸਹੂਲਤ ਆ, ਉਹਨਾਂ ਪਿੰਡਾਂ ਵਿੱਚ ਵੀ ਜਿਹੜਾ ਪਾਣੀ ਹੈ ਉਹ ਵਧੀਆ ਉਹਨਾਂ ਨੇ ਸੰਭਾਲਿਆ ਹੋਇਆ, ਉਹਨਾਂ ਪਿੰਡਾਂ ਵਿੱਚ ਵੀ ਖੇਤੀ ਹੁੰਦੀ ਪਈ ਆ। ਤਾਂ ਸੋਚੋ ਕਿ ਹਰਿਆਣਾ ਤਾਂ ਓਨਾ ਜ਼ਿਆਦਾ ਬੈਕਵਰਡ ਨਹੀਂ ਹੈਗਾ, ਹਰਿਆਣਾ ਤਾਂ ਓਨਾ ਡਿਜ਼ਰਟ ਏਰੀਆ ਨਹੀਂ ਹੈਗਾ, ਤੇ ਫਿਰ ਇਹ ਐਡਾ ਦਾਅਵਾ ਕਿਉਂ ਕਰਦੇ ਪਏ ਆ ਕਿ ਸਾਡੇ ਕੋਲੇ ਜਿਹੜੀ ਪਾਣੀ ਦੀ ਉਹ ਘਾਟ ਹੈ, ਪੀਣ ਵਾਲੇ ਪਾਣੀ ਦੀ ਘਾਟ ਆ, ਜਦੋਂ ਕਿ ਮੀਂਹਾਂ ਦਾ ਜਿਹੜਾ ਪਾਣੀ ਆ ਉਹ ਇਹ ਵੀ ਸੰਭਾਲ ਸਕਦੇ ਆ। ਤਾਂ ਪਿਛਲੇ ਵਰ੍ਹਿਆਂ ਦੀ ਗੱਲ ਕੀਤੀ ਜਾਵੇ, ਮਈ ਤੋਂ ਜੂਨ ਮਹੀਨਿਆਂ ਵਿੱਚ ਹਰਿਆਣੇ ਨੂੰ 9500 ਕਿਊਸਕ ਤੱਕ ਪਾਣੀ ਮਿਲਦਾ ਰਿਹਾ ਤੇ ਉਸ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ 23 ਅਪ੍ਰੈਲ ਨੂੰ ਹੋਈ ਮੀਟਿੰਗ 'ਚ ਜ਼ਿਕਰ ਵੀ ਕੀਤਾ ਸੀਗਾ। ਚੇਅਰਮੈਨ ਮਨੋਜ ਤ੍ਰਿਪਾਠੀ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਵਿੱਚ BBMB ਵੱਲੋਂ ਕਿਹਾ ਗਿਆ ਹੈ ਕਿ ਆਗਾਮੀ ਹੜ੍ਹਾਂ ਦੇ ਸੀਜ਼ਨ ਵਿੱਚ ਜੋ ਵਾਧੂ ਪਾਣੀ ਆਉਣਾ ਹੈ, ਉਸ ਨੂੰ ਸੰਭਾਲਣ ਵਾਸਤੇ ਡੈਮਾਂ ਵਿੱਚ ਪਾਣੀ ਦਾ ਪੱਧਰ ਘੱਟ ਕੀਤਾ ਜਾਵੇ। ਪੰਜਾਬ ਸਰਕਾਰ ਦੇ ਅਫਸਰਾਂ ਨੇ ਤਲਖੀ ਦਿਖਾਉਂਦਿਆਂ ਕਿਹਾ ਕਿ ਡੈਮਾਂ ਵਿੱਚ ਤਾਂ ਪਹਿਲਾਂ ਹੀ ਪਾਣੀ ਦਾ ਪੱਧਰ ਨੀਵਾਂ ਆ ਤੇ ਇਸ ਵਿੱਚ ਸੁਰੱਖਿਆ ਦਾ ਬਹਾਨਾ ਘੜਨ ਦੀ ਕੀ ਤੁਕ ਹੈ। ਯਾਨੀ ਦੇਖੋ ਦਲੀਲਾਂ ਉਹ ਕਿਹੋ ਜਿਹੀਆਂ ਦਿੰਦੇ ਆ ਕਿ ਪੰਜਾਬ ਦੇ ਜਿਹੜੇ ਪਾਣੀ ਹੈ ਨਾ, ਉਹ ਕਿਸੇ ਤਰੀਕੇ ਨਾਲ ਖੋਹ ਲਿਆ ਜਾਵੇ ਤੇ ਜੇ ਡੈਮ 'ਚ ਪਾਣੀ ਦਾ ਪੱਧਰ ਪਹਿਲਾਂ ਹੀ ਘੱਟ ਆ ਤੇ ਫਿਰ ਹੋਰ ਪਾਣੀ ਜੇ ਆ ਵੀ ਜਾਊ ਤਾਂ ਫਿਰ ਕਿੱਡੀ ਕੁ ਆਫਤ ਆ ਗਈ, ਪਰ ਇਹਨਾਂ ਨੇ ਬਹਾਨਾ ਕੋਈ ਨਾ ਕੋਈ ਸੁਰੱਖਿਆ ਦਾ ਬਣਾ ਕੇ ਹੀ ਗੱਲ ਕਰਨੀ ਹੈ। ਸੋ ਹਰਿਆਣਾ ਦੇ ਜਲ ਸਰੋਤ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਅਗਰਵਾਲ ਨੇ ਮੀਟਿੰਗ ਵਿੱਚ ਕਿਹਾ ਕਿ ਹਰਿਆਣਾ 'ਚ ਪੀਣ ਵਾਲੇ ਪਾਣੀ ਦਾ ਵੱਡਾ ਸੰਕਟ ਹੈ ਤੇ ਅਗਲੇ 8 ਦਿਨਾਂ ਵਾਸਤੇ ਹਰਿਆਣਾ ਨੂੰ ਮਨੁੱਖਤਾ ਦੇ ਆਧਾਰ ਦੇ ਉੱਤੇ 8500 ਕਿਊਸਕ ਪਾਣੀ ਦਿੱਤਾ ਜਾਵੇ। ਪੰਜਾਬ ਪੀਣ ਵਾਲੇ ਪਾਣੀ ਦੇ ਸੰਕਟ ਕਾਰਨ ਪਹਿਲਾਂ ਹੀ ਹਰਿਆਣਾ ਨੂੰ 4000 ਕਿਊਸਕ ਪਾਣੀ ਦੇ ਰਿਹਾ, ਹੋਰ ਕਿੰਨਾ ਕੁ ਦਿੱਤਾ ਜਾਵੇ? ਹਾਲੇ ਉੱਤੋਂ ਗਰਮੀਆਂ ਦੇ ਦਿਨ ਆ, ਹਜੇ ਝੋਨੇ ਲੱਗਣੇ ਆ, ਪੰਜਾਬ ਤਾਂ ਹੁਣ ਝੋਨਾ ਛੱਡ ਨਹੀਂ ਰਿਹਾ ਗਾ ਤੇ ਇੱਥੇ ਪਾਣੀ ਦੀ ਕਿੱਡੀ ਲੋੜ ਆ ਉਹ ਆਪਾਂ ਵੀ ਸਮਝਦੇ ਆ। ਖੇਤੀ ਤੇ ਕਿਸਾਨੀ ਨੂੰ ਕਿੰਨੀ ਲੋੜ ਆ ਉਹ ਗੱਲ ਨੂੰ ਸਮਝਣ ਦੀ ਲੋੜ ਆ, ਤਾਂ ਅਸੀਂ ਪਾਣੀ ਦੇਈਏ ਵੀ ਤਾਂ ਕਿੱਦਾਂ ਦੇਈਏ। ਤਾਂ ਹਰਿਆਣਾ ਦਰਿਆਵਾਂ 'ਚੋਂ ਆਪਣੇ ਹਿੱਸੇ ਦੇ ਪਾਣੀ ਦੀ 103% ਦੀ ਵਰਤੋਂ ਕਰ ਚੁੱਕਿਆ ਹੈ। ਜਲ ਸਰੋਤ ਵਿਭਾਗ ਪੰਜਾਬ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਸਖਤੀ ਨਾਲ ਕਿਹਾ ਹੈ ਕਿ ਡੈਮਾਂ ਵਿੱਚ ਪਾਣੀ ਦਾ ਪੱਧਰ ਨੀਵਾਂ ਹੈ ਅਤੇ ਪੌਂਗ ਡੈਮ ਮੁਰੰਮਤ ਕਾਰਨ 45 ਦਿਨਾਂ ਲਈ ਬੰਦ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ 2 ਵਰ੍ਹਿਆਂ ਤੋਂ ਹਰਿਆਣਾ ਨੂੰ ਪਹਿਲਾਂ ਹੀ ਲਿਖ ਰਹੀ ਹੈ ਕਿ ਪੰਜਾਬ ਭਵਿੱਖ ਵਿੱਚ ਮਨੁੱਖਤਾ ਦੇ ਆਧਾਰ ਤੇ ਵੀ ਹਰਿਆਣਾ ਨੂੰ ਪਾਣੀ ਦੇਣ ਦੇ ਯੋਗ ਨਹੀਂ ਰਹੇਗਾ। ਹੁਣ ਸਵਾਲ ਇੱਥੇ ਇਹ ਵੀ ਖੜ੍ਹਾ ਹੁੰਦਾ ਇਸ ਗੱਲ ਤੇ ਕਿ ਯਮੁਨਾ ਦਾ ਪਾਣੀ ਹਰਿਆਣਾ ਕਿਉਂ ਨਹੀਂ ਯੂਜ਼ ਕਰਦਾ? ਉਹ ਪਾਣੀ ਲਵੇ ਨਾ, ਹਰਿਆਣੇ ਦਾ ਬਿਲਕੁਲ ਨੇੜੇ ਯਮੁਨਾ ਪੈਂਦੀ ਪਈ ਆ, delhi ਦੇ ਨਾਲ ਹਰਿਆਣੇ ਦੇ ਕਿੰਨੇ ਇਲਾਕੇ ਲੱਗਦੇ ਆ, ਤੇ ਉੱਥੋਂ ਪਾਣੀ ਲੈ ਲੈ ਨਾ, ਉੱਥੋਂ ਤਾਂ ਨਹਿਰਾਂ ਕੱਢਣੀਆਂ ਵੀ ਸੌਖੀਆਂ ਆ, ਤਾਂ ਉੱਥੋਂ ਦਾ ਪਾਣੀ ਲਵੇ ਨਾ, ਹਰਿਆਣੇ ਦੇ ਪੀਣ ਵਾਲੇ ਪਾਣੀ ਦੀ ਪੂਰਤੀ ਕਰੇ। ਪੰਜਾਬ ਦੇ ਪਾਣੀਆਂ ਦੇ ਉੱਤੇ ਹੀ ਕਿਉਂ ਡਾਕਾ ਮਾਰਿਆ ਜਾ ਰਿਹਾ? ਸਵਾਲ ਇਹ ਖੜ੍ਹੇ ਹੁੰਦੇ ਆ।
ਸੋ ਜੇ ਹੁਣ ਗੱਲ ਕੀਤੀ ਜਾਵੇ ਕਿ ਜਦੋਂ ਹਰਿਆਣੇ ਨੂੰ ਵਾਰ-ਵਾਰ ਚੇਤਾਵਨੀ ਦਿੱਤੀ ਜਾ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਆਪਣੇ ਸੂਬੇ ਵਿੱਚ ਪੁਰਾਣੇ ਰਜਵਾਹੇ ਤੇ ਖਾਲੇ ਜਿਹੜੇ ਆ ਉਹ ਸੁਰਜੀਤ ਕਰ ਲਏ ਨੇ, ਜਿਸ ਕਰਕੇ ਪੰਜਾਬ ਵਿੱਚ ਪਾਣੀ ਦੀ ਜਿਹੜੀ ਮੰਗ ਆ ਉਹ ਵੱਧ ਗਈ ਹੈ। ਪਤਾ ਲੱਗਿਆ ਕਿ BBMB ਦੇ ਚੇਅਰਮੈਨ ਨੇ ਮਾਹੌਲ ਵਿੱਚ ਤਲਖੀ ਨੂੰ ਦੇਖਦਿਆਂ ਹੋਇਆਂ ਦੋਵੇਂ ਸੂਬਿਆਂ ਨਾਲ ਆਪਸੀ ਸਹਿਮਤੀ ਨਾਲ ਇਸ ਮਾਮਲੇ ਨਾਲ ਨਜਿੱਠ ਲੈਣ ਦੀ ਗੱਲ ਕੀਤੀ ਹੈ। ਰਾਜਸਥਾਨ ਵੱਲੋਂ ਵੀਡੀਓ ਕਾਨਫਰੰਸ ਜ਼ਰੀਏ ਜਲ ਸਰੋਤ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਭੈ ਕੁਮਾਰ ਸਿੰਘ ਵੀ ਨਾਲ ਜੁੜੇ ਹੋਏ ਸਨ। ਤਾਂ ਮੈਂ ਇੱਥੇ ਇੱਕ ਇਹਦੀ ਕਾਰਜ ਪ੍ਰਣਾਲੀ ਬਾਰੇ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ ਗਿਆ ਸੀਗਾ, ਇਹਦੀ ਕਾਰਜ ਪ੍ਰਣਾਲੀ ਕੀ ਸੀਗੀ। ਤਾਂ ਇਹ ਜਿਹੜਾ ਮਾਮਲਾ ਆ ਹਰ ਵਕਤ ਗਰਮਾਇਆ ਹੀ ਰਹਿੰਦਾ ਹੈਗਾ ਪਾਣੀ ਲੈਣ ਦੇਣ ਦੇ ਮਾਮਲੇ ਵਿੱਚ, ਜਾਂ ਕਦੇ ਉੱਥੇ ਕਿਹੜੇ ਕਿਹੜੇ ਅਧਿਕਾਰੀਆਂ ਦੀ ਡਿਊਟੀ ਲਾਈ ਆ, ਕਿੰਨਾ ਕਿੰਨਾ ਨੂੰ ਉੱਥੇ ਮੈਂਬਰਸ਼ਿਪ ਮਿਲੀ ਆ, ਕਿਹਨੂੰ ਕਿਹਦੀ ਮੈਂਬਰਸ਼ਿਪ ਖਾਰਜ ਕੀਤੀ ਆ। ਪਿਛਲੇ ਸਾਲਾਂ ਤੋਂ ਇਹ ਰੌਲਾ ਚੱਲਦਾ ਆ ਰਿਹਾ। ਤਾਂ ਹਰ ਇੱਕ ਲੀਡਰ ਪੰਜਾਬ ਵਾਸੀ ਇਸ ਮੁੱਦੇ ਦੀ ਗੱਲ ਕਰਦਾ ਆ। ਜੇ ਇਸ ਦੇ ਇਤਿਹਾਸਕ ਪੱਖ ਤੇ ਨਜ਼ਰ ਮਾਰੀਏ ਤਾਂ 1960 ਦੀ ਸਿੰਧੂ ਜਲ ਸੰਧੀ ਦੇ ਤਹਿਤ ਰਾਵੀ, ਬਿਆਸ, ਸਤਲੁਜ ਦੇ ਪਾਣੀ ਭਾਰਤ ਨੂੰ ਅਲਾਟ ਕੀਤੇ ਗਏ ਸਨ, ਜੋ ਸਿੰਚਾਈ ਦੇ ਉਦੇਸ਼ਾਂ ਦੀ ਪੂਰਤੀ ਲਈ ਵਰਤਣ ਲਈ ਉਪਲਬਧ ਹੋਏ ਤੇ ਉਸ ਉਪਰੰਤ ਬਿਆਸ ਅਤੇ ਸਤਲੁਜ ਦਰਿਆ ਤੇ ਭਾਖੜਾ ਡੈਮ ਅਤੇ ਬਿਆਸ ਪਾਵਰ ਪ੍ਰੋਜੈਕਟ ਬਣਾਏ ਗਏ ਅਤੇ BBMB ਇਹਨਾਂ ਪ੍ਰੋਜੈਕਟਾਂ ਨੂੰ ਕੰਟਰੋਲ ਕਰਨ ਦਾ ਕੰਮ ਕਰਦੀ ਆ ਰਹੀ ਹੈ। ਪੰਜਾਬ ਪੁਨਰਗਠਨ ਐਕਟ ਜੇ 1966 ਦੀ ਗੱਲ ਕਰੀਏ, ਜਦੋਂ ਹਰਿਆਣਾ ਸੂਬਾ ਬਣਾਇਆ ਗਿਆ, ਪੰਜਾਬ ਦੇ ਫਿਰ ਟੋਟੇ ਕੀਤੇ ਗਏ ਆ, ਤੇ ਉਹਦੇ ਅਧੀਨ BBMB ਦਾ ਹਿੱਸਾ ਪੰਜਾਬ ਅਤੇ ਹਰਿਆਣਾ ਵਿਚਕਾਰ 58-42 ਦੀ ਰੇਸ਼ੋ ਦੇ ਵਿੱਚ ਵੰਡਿਆ ਗਿਆ ਸੀਗਾ ਅਤੇ ਰਾਜਸਥਾਨ ਅਤੇ ਯੂਟੀ ਨੂੰ ਕੁਝ ਹਿੱਸੇ ਦੇਣ ਤੋਂ ਬਾਅਦ ਇਸ ਵਿੱਚ ਹਿਮਾਚਲ ਪ੍ਰਦੇਸ਼ ਦਾ ਹਿੱਸਾ ਵੀ ਜੋੜਿਆ ਗਿਆ, ਜਿਸ ਨਾਲ ਪੰਜਾਬ ਅਤੇ ਹਰਿਆਣਾ ਸੂਬਾ ਇਸ ਦੇ ਦੋ ਵੱਡੇ ਲਾਭਪਾਤਰੀ ਬਣੇ। ਭਾਰਤ ਸਰਕਾਰ ਨੂੰ BBMB ਨੂੰ ਇੱਕ ਪ੍ਰਬੰਧਨ ਬੋਰਡ ਵਜੋਂ ਗਠਿਤ ਕੀਤਾ ਗਿਆ, ਜਿੱਥੇ ਖਰਚੇ ਸਾਂਝੇ ਰਾਜਾਂ ਦੁਆਰਾ ਉਹਨਾਂ ਦੇ ਸ਼ੇਅਰਾਂ ਦੇ ਅਨੁਪਾਤ ਵਿੱਚ ਵੰਡੇ ਗਏ ਨੇ। BBMB project Bharat ਦੇ ਵੱਡੇ ਹਾਈਡਰੋ ਪ੍ਰੋਜੈਕਟਾਂ ਚੋਂ ਤੀਜੇ ਨੰਬਰ ਦਾ ਵਿਸ਼ਾਲ ਹਾਈਡਰੋ ਪ੍ਰੋਜੈਕਟ ਹੈ। ਬਿਜਲੀ ਮਾਹਰਾਂ ਅਨੁਸਾਰ ਪੰਜਾਬ ਸੂਬੇ ਦੇ ਬਿਜਲੀ ਨਿਗਮ ਨੂੰ ਸਸਤੀ ਬਿਜਲੀ ਜਿਹੜੀ ਹੈ ਮੁਹੱਈਆ ਕਰਵਾਉਣ ਵਾਲੇ ਇਸ ਮਹੱਤਵਪੂਰਨ ਪ੍ਰੋਜੈਕਟ ਦੇ ਬਣਨ ਵੇਲੇ ਖਰਚ ਹੋਣ ਵਾਲੀ ਕੁੱਲ ਲਾਗਤ ਦੀ ਭਰਪਾਈ ਵੀ ਬਿਜਲੀ ਨਿਗਮ ਵੱਲੋਂ ਪੂਰੀ ਕਰ ਲਈ ਗਈ ਹੈ, ਜਿਸ ਕਾਰਨ ਇਸ ਪ੍ਰੋਜੈਕਟ ਦੀ ਗੱਲ ਕਰੀਏ ਤੇ ਵਾਧੇ 'ਚ ਚੱਲ ਰਿਹਾ ਤੇ ਇਸ ਤੋਂ ਪੰਜਾਬ ਨੂੰ ਸਸਤੀ 36 ਤੋਂ 40 ਪੈਸੇ ਪ੍ਰਤੀ ਯੂਨਿਟ ਬਿਜਲੀ ਦਰ ਪੈ ਰਹੀ ਹੈ। ਤਾਂ ਬੀਤੇ ਵਰ੍ਹਿਆਂ ਵਿੱਚ ਬਿਜਲੀ ਨਿਗਮ ਨੇ BBMB ਤੋਂ 4000 ਮਿਲੀਅਨ ਯੂਨਿਟ ਬਿਜਲੀ ਪ੍ਰਾਪਤ ਕੀਤੀ ਹੈ। ਜ਼ਿਕਰਯੋਗ ਹੈ ਕਿ BBMB project ਦੀ ਕੁੱਲ ਬਿਜਲੀ ਪੈਦਾ ਕਰਨ ਦੀ ਸਮਰੱਥਾ 2919 ਮੈਗਾਵਾਟ ਹੈ, ਜਿਸ ਚੋਂ ਪੰਜਾਬ ਸੂਬੇ ਦਾ ਹਿੱਸਾ 133 ਮੈਗਾਵਾਟ ਹੈ। ਇਹ ਬਿਨਾਂ ਕਿਸੇ ਪ੍ਰਦੂਸ਼ਣ ਦੇ ਚੱਲਣ ਵਾਲਾ ਇਹ ਪ੍ਰੋਜੈਕਟ ਖੇਤੀ ਲਈ ਵੀ ਲਾਭਕਾਰੀ ਹੈ ਅਤੇ ਪੰਜਾਬ ਸੂਬੇ ਚੋਂ ਲੰਘਦੀ ਭਾਖੜਾ ਨਹਿਰ ਪੰਜਾਬ ਦੇ ਵੱਡੇ ਹਿੱਸੇ ਨੂੰ ਉਪਜਾਊ ਬਣਾਉਂਦੀ ਹੈ। ਸਭ ਤੋਂ ਜ਼ਿਆਦਾ ਪੰਜਾਬ ਦਾ ਹਿੱਸਾ ਹੋਣ ਕਾਰਨ ਇਸ ਪ੍ਰੋਜੈਕਟ ਦਾ ਪੰਜਾਬ ਨੂੰ ਵੱਡਾ ਲਾਭ ਹੈ, ਜਿਸ ਨਾਲ ਪੰਜਾਬ ਨੂੰ ਹੜ੍ਹਾਂ ਵਰਗੀ ਸਥਿਤੀ ਤੋਂ ਬਚਾਉਣ, ਸੂਬੇ ਨੂੰ ਬਿਜਲੀ ਤੇ ਖੇਤੀ ਲਈ ਪਾਣੀ ਦੇਣ ਤੋਂ ਇਲਾਵਾ ਬਲੈਕ ਆਊਟ ਵਰਗੀ ਸਥਿਤੀ ਆਉਣ ਵੇਲੇ ਉੱਤਰੀ ਗ੍ਰਿਡ ਨੂੰ ਚਲਾਉਣ ਵਿੱਚ ਵੱਡਾ ਯੋਗਦਾਨ ਪਾਉਂਦਾ ਹੈ।
ਇੱਥੇ ਮੈਂ ਦੱਸ ਦੇਣਾ ਚਾਹੂੰਗਾ ਕਿ 2020-21 ਚ ਪੰਜਾਬ ਸੂਬੇ ਨੂੰ ਮਿਲਣ ਵਾਲੀ ਸਸਤੀ 36 ਪੈਸੇ ਪ੍ਰਤੀ ਯੂਨਿਟ ਨੂੰ ਜੇਕਰ ਪ੍ਰਾਈਵੇਟ ਥਰਮਲਾਂ ਤੋਂ ਲੈਣਾ ਪਵੇ ਤੇ ਇਸ ਦੀ ਪ੍ਰਤੀ ਯੂਨਿਟ 5 ਰੁਪਏ ਪਹੁੰਚ ਜਾਂਦੀ ਹੈ। ਤੇ ਸਾਲ 2020-21 ਚ 144 ਕਰੋੜ ਦੇ ਲਗਭਗ ਬੀਬੀਐੱਮਬੀ ਤੋਂ ਮਿਲਣ ਵਾਲੀ ਬਿਜਲੀ ਨਿੱਜੀ ਥਰਮਲਾਂ ਤੋਂ ਜੇਕਰ ਲਈ ਜਾਂਦੀ ਤਾਂ ਬਿਜਲੀ ਨਿਗਮ ਨੂੰ 2000 ਕਰੋੜ ਦੇ ਲਗਭਗ ਰਕਮ ਦੀ ਭਰਪਾਈ ਕਰਨੀ ਪੈਣੀ ਸੀਗੀ। ਜੇ ਗੱਲ ਕੇਂਦਰ ਦੇ ਫੈਸਲੇ ਦੇ ਵਿਰੋਧ ਦੀ ਕੀਤੀ ਜਾਵੇ ਤਾਂ ਊਰਜਾ ਮੰਤਰਾਲੇ ਨੇ ਇਸ ਬਾਰੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਪਿਛਲੇ ਸਾਲਾਂ ਦੇ ਵਿੱਚ ਬੀਬੀਐੱਮਬੀ ਦੇ ਮੈਂਬਰਾਂ ਤੇ ਚੇਅਰਮੈਨਾਂ ਦੇ ਚੋਣ ਮਾਪਦੰਡ 'ਚ ਬਦਲਾਅ ਕੀਤੇ ਸਨ, ਜੋ ਸੂਬੇ ਦੇ ਭਵਿੱਖ ਲਈ ਹਾਨੀਕਾਰਕ ਹੋ ਸਕਦੇ ਆ। ਤਾਂ ਵਿਭਾਗਾਂ ਦੇ ਜਿਹੜੇ ਮਾਹਿਰ ਨੇ ਉਹਨਾਂ ਦੀ ਗੱਲ ਕਰੀਏ, ਵਿਭਾਗ ਦਾ ਜਿਹੜਾ ਮਾਹਿਰ ਆ BBMW ਦਾ, ਤਾਂ ਉਹ ਕਹਿੰਦੇ ਨੇ ਕਿ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ ਨਵੇਂ ਨੋਟੀਫਿਕੇਸ਼ਨ ਦੀਆਂ ਮੁੱਖ ਸ਼ਰਤਾਂ ਤੇ ਮਾਪਦੰਡਾਂ ਨੂੰ ਸੂਬੇ ਦੇ ਬਹੁਤ ਘੱਟ PSPCL engineer ਪੂਰਾ ਕਰ ਸਕਣਗੇ। ਹੁਣ BBMB ਦੀ ਜਿਹੜੀ ਕਾਰਜ ਪ੍ਰਣਾਲੀ ਹੈ ਉਹ ਇਸ ਤਰ੍ਹਾਂ ਦੀ ਚੱਲਦੀ ਹੈ ਕਿ ਉਹਦੇ ਵਿੱਚ ਜਿਹੜਾ ਪਾਣੀ ਹੈ ਉਹ ਕਿਸ ਤਰੀਕੇ ਨਾਲ ਵੰਡਿਆ, ਕਿਹਨੂੰ ਕੀ ਜਾਊਗਾ, ਉਹ ਸਾਰੀ ਸਥਿਤੀ ਕਲੀਅਰ ਕੀਤੀ ਹੈ। ਇਸ ਦੇ ਬਾਵਜੂਦ ਜਿਹੜਾ ਹਰਿਆਣਾ ਆ ਉਹ ਵਾਰ-ਵਾਰ 4000 ਤੋਂ ਬਾਅਦ ਹੁਣ 8500 ਤੱਕ ਜਿਹੜਾ ਆ ਉਹ ਮੰਗਣਾ ਸ਼ੁਰੂ ਕਰ ਦਿੱਤਾ ਆ। ਤਾਂ ਹਰਿਆਣਾ ਸੌਂ ਕਿਉਂ ਜਾਂਦਾ ਆ, ਪਹਿਲਾਂ ਕਿਉਂ ਜ਼ਿੰਮੇਵਾਰੀ ਤੋਂ ਆਪਦੀ ਤੋਂ ਭੱਜਦਾ ਆ? ਜਾਂ ਨਾਇਬ ਸਿੰਘ ਸੈਣੀ ਸਰਕਾਰ ਆ, ਹੁਣ ਨਾਇਬ ਸਿੰਘ ਸੈਣੀ ਸਰਕਾਰ ਭਾਜਪਾ ਸਰਕਾਰ ਆ ਜਾਂ ਫਿਰ ਕੇਂਦਰ 'ਚ ਭਾਜਪਾ ਸਰਕਾਰ ਆ, ਔਰ ਦੋਵੇਂ ਸਰਕਾਰਾਂ ਇੱਕੋ ਹੀ ਪਾਰਟੀ ਦੀਆਂ ਨੇ, ਤੇ ਉਹ ਕਿਉਂ ਨਹੀਂ ਹੁਣ ਨਾਇਬ ਸਿੰਘ ਸੈਣੀ ਦੇ ਨਾਲ ਮੋਦੀ ਹਕੂਮਤ ਖੜਦੀ, ਕਿਉਂ ਨਹੀਂ ਹਰਿਆਣਾ ਵਾਸੀਆਂ ਦੀ ਸੁਣਦੀ ਜਿਨ੍ਹਾਂ ਨੇ ਉਹਨਾਂ ਨੂੰ ਜਿਤਾ ਕੇ ਹਕੂਮਤ ਵਿੱਚ ਭੇਜਿਆ ਤੇ ਫਿਰ ਵਿਧਾਨ ਸਭਾ ਦੇ ਵਿੱਚ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਬਣੇ ਨੇ? ਇਹ ਸਵਾਲ ਇੱਕ ਬਤੌਰ ਸਰਕਾਰ ਦੇ ਤੌਰ ਦੇ ਉੱਤੇ ਵੀ ਕਿਉਂ ਨਹੀਂ ਸੋਚਦੇ ਕਿ ਹਰਿਆਣਾ ਦੇ ਲੋਕ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਪਾਣੀ ਮੁਹੱਈਆ ਕਰਾਉਣਾ ਜ਼ਿੰਮੇਵਾਰੀ ਹੈ, ਕੇਂਦਰ ਤੋਂ ਮੰਗ ਕਰਨ ਖਾਂ, ਪੰਜਾਬ ਦੇ ਪਾਣੀਆਂ ਦੇ ਵਿੱਚੋਂ ਹੀ ਕਿਉਂ ਮੰਗ ਕੀਤੀ ਜਾ ਰਹੀ, ਜਦੋਂ ਕਿ ਆਪਣਾ ਜਿਹੜਾ ਹੈਗਾ ਵਾਧੂ ਹਿੱਸੇ ਦਾ ਪਾਣੀ ਉਹ ਪਹਿਲਾਂ ਹੀ ਲੈ ਰਿਹਾ, ਬਣਦਾ ਹਿੱਸਾ ਜਿਹੜਾ ਯੋਗ ਕਾਨੂੰਨ ਬਣਿਆ ਸੀ ਉਹਦੇ ਮੁਤਾਬਕ ਉਹ ਪਹਿਲਾਂ ਹੀ ਲੈ ਰਿਹਾ। ਸੋ ਹੁਣ ਜਿਹੜੀ ਸਥਿਤੀ ਇਹ ਬਣੀ ਹੋਈ ਹੈ ਕਿ ਪੰਜਾਬ ਦਰਿਆਈ ਪਾਣੀਆਂ 'ਚੋਂ ਆਪਣੀ ਹਿੱਸੇਦਾਰੀ ਹੁਣ ਸਮਝਦਾਰੀ ਨਾਲ ਵਰਤਣ ਲੱਗ ਪਿਆ। ਪੰਜਾਬ ਦਾ ਮੰਨਣਾ ਹੈ ਕਿ ਹਰਿਆਣਾ ਵੱਲੋਂ ਮਨੁੱਖਤਾ ਦੇ ਆਧਾਰ 'ਤੇ ਗੱਲ ਆਖ ਕੇ ਖੇਤੀ ਲਈ ਪਾਣੀ ਮੰਗਿਆ ਜਾ ਰਿਹਾ, ਪਰ ਪੰਜਾਬ ਕੋਲੇ ਤਾਂ ਖੁਦ ਵੀ ਵਾਧੂ ਪਾਣੀ ਨਹੀਂ ਹੈ। ਦਰਿਆਈ ਪਾਣੀਆਂ 'ਚੋਂ ਪੰਜਾਬ ਆਪਣਾ ਹਿੱਸੇਦਾਰੀ ਨੂੰ ਸਮਝਦਾਰੀ ਨਾਲ ਵਰਤਣ ਲੱਗ ਪਿਆ ਆ। ਦਰਿਆਈ ਪਾਣੀਆਂ 'ਚੋਂ ਪੰਜਾਬ ਆਪਣੇ ਹਿੱਸੇ ਦਾ ਪਾਣੀ 20 ਮਈ ਤੱਕ ਜੋ ਫੀਸਦ ਵਰਤ ਲਵੇਗਾ, ਜਦੋਂ ਕਿ ਹਰਿਆਣਾ ਪਹਿਲਾਂ ਹੀ ਆਪਣੇ ਹਿੱਸੇ ਤੋਂ ਜ਼ਿਆਦਾ 103% ਪਾਣੀ ਵਰਤ ਚੁੱਕਿਆ ਆ। ਹਾਲਾਂਕਿ ਸਾਡੇ ਹਜੇ ਨਹਿਰਾਂ ਦੀਆਂ ਜਿਹੜੀਆਂ ਖਾਲਾਂ ਹੁਣ ਬਣਾਈਆਂ ਗਈਆਂ ਨੇ, ਜਿਹੜਾ ਮੁੜ ਸੁਰਜੀਤ ਕੀਤੇ ਗਏ ਨੇ ਖੇਤਾਂ ਵਿੱਚ, ਜਿਹੜੇ ਮੋਘੇ ਸੀਗੇ, ਖਾਲੇ ਸੀਗੇ, ਤੋਂ ਇੱਕ ਵਾਰੀ ਨਹਿਰਾਂ ਦਾ ਪਾਣੀ ਭਗਵੰਤ ਮਾਨ ਸਰਕਾਰ ਨੇ ਵੀ ਕਿਹਾ ਸੀ ਕਿ ਭਾਈ ਕਿਸਾਨ ਵੀਰ ਇਹ ਵਰਤਣ, ਬਿਜਲੀ ਦੇ ਉੱਤੇ ਡਿਪੈਂਡ ਨਾ ਕਰਨ, ਮੋਟਰਾਂ ਜਿਹੜੀਆਂ ਲੱਗੀਆਂ ਹੋਈਆਂ, ਤੁਸੀਂ ਜ਼ਮੀਨੀ ਪਾਣੀ ਘੱਟ ਵਰਤੋ, ਕਿਉਂਕਿ ਆਉਣ ਵਾਲੇ ਸਮੇਂ 'ਚ ਤਾਂ ਪੰਜਾਬ ਦੇ ਵਿੱਚ ਜ਼ਮੀਨੀ ਪਾਣੀ ਵੀ ਮਾਹਰ ਵਾਰ-ਵਾਰ ਚੇਤਾਵਨੀ ਦਿੰਦੇ ਆ ਕਿ 2030 ਤੋਂ ਬਾਅਦ ਜਿਹੜੇ ਪਾਣੀ ਆ ਉਹ ਖਤਮ ਹੋ ਜਾਣਗੇ। ਪਰ ਸਥਿਤੀ ਸਾਡੀ ਜਿਉਂ ਦੀ ਤਿਉਂ ਬਣੀ ਆ ਤੇ ਜੇ ਅਜੇ ਵੀ ਚਲੋ ਸਾਡੇ ਹਿੱਸੇ ਆਉਂਦਾ ਜਿਹੜਾ ਨਹਿਰਾਂ ਦਾ ਪਾਣੀ ਅਸੀਂ ਵਰਤ ਲਈਏ ਤੇ ਅਸੀਂ ਬਚ ਸਕਦੇ ਹਾਂ, ਬਸ਼ਰਤੇ ਜਿੰਨਾ ਚਿਰ ਝੋਨਾ ਲਾਉਣਾ ਵੀ ਨਹੀਂ ਛੱਡਦੇ ਦੋਵੇਂ ਸੂਬੇ, ਤਾਂ ਵੀ ਪਾਣੀ ਦੀ ਕਿੱਲਤ ਰਹੇਗੀ ਰਹੇਗੀ। ਇਸ ਦੇ ਉੱਤੇ ਜ਼ਰੂਰ ਗੌਰ ਕਰਨਾ ਚਾਹੀਦਾ ਔਰ ਇਹ ਇੱਕ ਵਧੀਆ ਗੱਲ ਹੈ। ਚਲੋ ਮਨੁੱਖਤਾ ਦੇ ਆਧਾਰ 'ਤੇ ਜਦੋਂ ਦੇ ਹੀ ਰਹੇ ਹਾਂ ਤੇ ਫਿਰ ਹੋਰ ਕਿੰਨਾ ਕੁ ਇੱਥੋਂ ਪਾਣੀ ਦਿੱਤਾ ਜਾਵੇ। ਮਨੁੱਖਤਾ ਦੇ ਆਧਾਰ 'ਤੇ ਇਹ ਵੀ ਸੋਚਣ, ਪੰਜਾਬ ਦੀ ਖੇਤੀ ਨੂੰ, ਪੰਜਾਬ ਦੀਆਂ ਫਸਲਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਪਾਣੀ ਦੀ ਲੋੜ ਹੈ। ਔਰ ਜੇ ਹਰਿਆਣੇ ਨੂੰ ਐਡਾ ਹੀ ਪਾਣੀ ਦੀ ਬਹੁਤ ਜ਼ਿਆਦਾ ਸਖਤ ਸੰਕਟ ਦੀ ਲੋੜ ਹੈ ਤੇ ਫਿਰ ਮੋਦੀ ਹਕੂਮਤ ਨੂੰ ਕਹੇ ਕਿ ਉਹ ਪਾਣੀ ਜਿਹੜਾ ਆ ਉਹਨਾਂ ਨੂੰ ਦਿੱਤਾ ਜਾਵੇ, ਨਾ ਕਿ ਪੰਜਾਬ ਦੇ ਪਾਣੀਆਂ ਉੱਤੇ ਅੱਖ ਧਰੀ ਜਾਵੇ, ਪਾਣੀ ਜਿਹੜੇ ਕਿ ਪੰਜਾਬ ਪਹਿਲਾਂ ਹੀ ਆਪਣੇ ਸੰਜਮ ਨਾਲ ਵਰਤ ਰਿਹਾ ਆ। ਅਗਲੀ ਖਬਰ ਵੱਲ ਆਉਂਦੇ ਹਾਂ ਜੀ। ਜੰਮੂ ਕਸ਼ਮੀਰ ਦਾ ਪਹਿਲਗਾਮ ਹਮਲੇ ਦੇ ਬਾਅਦ ਕੀ ਸਟੈਂਡ ਰਿਹਾ ਆ? ਸਵਾਲ ਬੜੇ ਖੜੇ ਹੁੰਦੇ ਆ। ਸਟੈਂਡ ਕੀ ਹੋਇਆ ਕਿ ਜੰਮੂ ਕਸ਼ਮੀਰ ਦੇ ਵਿੱਚ ਕੀ ਰੌਲਾ ਪਿਆ, ਕਿ ਲੋਕਾਂ ਨੇ ਉੱਥੇ ਰੌਲਾ ਰੱਪਾ ਪਾਇਆ, ਕਿ ਉੱਥੇ ਲੜਾਈ ਕੀਤੀ ਜਾਂ ਉੱਥੇ ਦੇ ਮੁਸਲਮਾਨ ਭਾਈਚਾਰੇ ਨੇ ਕੋਈ ਵਿਰੋਧ ਪ੍ਰਦਰਸ਼ਨ ਕੀਤੇ? ਜੀ ਨਹੀਂ, ਅਜਿਹਾ ਕੁਝ ਨਹੀਂ ਹੋਇਆਗਾ। ਇਸ ਵਾਰੀ ਤਾਂ ਹੋਇਆ ਇਹ ਹੈ ਕਿ ਜਿਸ ਦਿਨ ਇਹ ਪਹਿਲਗਾਮ ਵਾਲਾ ਹਮਲਾ ਹੋਇਆ, ਉਦੋਂ ਵੱਖ-ਵੱਖ ਮਸਜਿਦਾਂ ਦੇ ਵਿੱਚ ਮੁਸਲਮਾਨ ਭਾਈਚਾਰੇ ਨੇ ਸੋਗ ਪ੍ਰਗਟ ਕੀਤਾ ਆ। ਕੁਛ ਪਲ ਜਿਹੜੇ ਸੀਗੇ ਉਹ ਸ਼ਾਂਤੀ ਦੇ ਉਹਨਾਂ ਨੇ ਉੱਥੇ ਦੁਆ ਕੀਤੀ ਹੈ ਕਿ ਅਜਿਹਾ ਕੰਮ ਨਾ ਹੋਵੇ ਔਰ ਅੱਤਵਾਦ ਦੀ ਨਿਖੇਧੀ ਕੀਤੀ ਹੈ। ਜੀ ਹਾਂ, ਕੇਂਦਰ ਸ਼ਾਸਿਤ ਪ੍ਰਦੇਸ਼ ਜੰਮੂ ਕਸ਼ਮੀਰ ਦੀ ਵਿਧਾਨ ਸਭਾ ਨੇ ਵੀ ਪਹਿਲਗਾਮ ਹਮਲੇ ਦੇ ਮੱਦੇਨਜ਼ਰ ਸ਼ਾਂਤੀ ਅਤੇ ਫਿਰਕੂ ਸਦਭਾਵਨਾ ਦਾ ਇੱਕ ਮਜ਼ਬੂਤ ਸੁਨੇਹਾ ਦਿੱਤਾ ਹੈ। ਸਦਨ ਦੇ ਵਿਸ਼ੇਸ਼ ਤੌਰ ਤੇ ਬੁਲਾਏ ਗਏ ਸੈਸ਼ਨ ਵਿੱਚ ਸਰਬਸੰਮਤੀ ਨਾਲ ਪਾਸ ਕੀਤੇ ਗਏ ਇੱਕ ਮਤੇ ਵਿੱਚ ਕਤਲੇਆਮ ਦੀ ਨਿਖੇਧੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਨਾ ਕੇਵਲ ਜੰਮੂ ਕਸ਼ਮੀਰ ਸਗੋਂ ਸਮੁੱਚਾ ਦੇਸ਼ ਸਦਮੇ ਵਿੱਚ ਹੈ। 2019 ਵਿੱਚ ਧਾਰਾ 370 ਨੂੰ ਤੋੜਨ ਦੀ ਕਾਰਵਾਈ ਤਹਿਤ ਜੰਮੂ ਕਸ਼ਮੀਰ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਅਤੇ ਰਾਜ ਤੋਂ ਯੂਟੀ ਵਿੱਚ ਤਬਦੀਲ ਕੀਤੇ ਜਾਣ ਤੋਂ ਬਾਅਦ 6 ਕੁ ਮਹੀਨੇ ਪਹਿਲਾਂ ਹੋਈਆਂ ਚੋਣਾਂ ਵਿੱਚ ਉਮਰ ਅਬਦੁੱਲਾ ਦੀ ਅਗਵਾਈ ਹੇਠ ਨਵੀਂ ਸਰਕਾਰ ਦਾ ਚਾਰਜ ਸੰਭਾਲਿਆ ਸੀਗਾ। ਇਸ ਸਮੇਂ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਜੰਮੂ ਕਸ਼ਮੀਰ ਵਿੱਚ ਸਰਜੀਤ ਹੋਏ ਜਮਹੂਰੀ ਪ੍ਰਕਿਰਿਆ ਇੱਕ ਵਾਰੀ ਫੇਰ ਅੱਧ ਵਾਟੇ ਹੀ ਨਾ ਖਤਮ ਹੋ ਜਾਵੇ। ਪਹਿਲਗਾਮ ਦੁਖਾਂਤ ਤੋਂ ਬਾਅਦ ਕਸ਼ਮੀਰ ਦੇ ਆਵਾਮ ਨੇ ਜਿਸ ਢੰਗ ਨਾਲ ਆਪਣੇ ਜਜ਼ਬਾਤ ਦਾ ਇਜ਼ਹਾਰ ਕੀਤਾ ਹੈ ਤੇ ਇਸ ਤੋਂ ਪਹਿਲਾਂ ਸੈਲਾਨੀਆਂ ਨੂੰ ਬਚਾਉਣ ਲਈ ਆਮ ਲੋਕਾਂ ਵੱਲੋਂ ਜਿਵੇਂ ਮਦਦ ਪਹੁੰਚਾਈ ਗਈ ਹੈ, ਉਹ ਵਾਕਿਆ ਹੀ ਕਸ਼ਮੀਰੀਅਤ ਤੇ ਇਨਸਾਨੀਅਤ ਦੀ ਮਿਸਾਲ ਪੇਸ਼ ਕਰਦੀ ਹੈ ਅਤੇ ਜੰਮੂ ਕਸ਼ਮੀਰ ਦੀ ਸਿਆਸੀ ਹਕੂਮਤ ਲਈ ਇੱਕ ਉਮੀਦ ਦਾ ਸਬੱਬ ਬਣਦੀ ਹੈ। ਉਮਰ ਨੇ ਇਹ ਗੱਲ ਆਖੀ ਹੈ ਕਿ ਹਰੇਕ ਮਸਜਿਦ ਵਿੱਚ ਮਰਨ ਵਾਲਿਆਂ ਲਈ ਮੌਨ ਧਾਰਨ ਕੀਤਾ ਗਿਆ ਆ। ਦਰਅਸਲ ਇਹ ਸੰਕੇਤ ਹੈ ਕਿ ਹਾਲੇ ਵੀ ਬਹੁਤ ਕੁਝ ਬਚਿਆ ਹੋਇਆ। ਏਕਤਾ ਕਰਨਾ ਅਤੇ ਤਹੱਮਲ ਦੀ ਭਾਵਨਾ ਨਾਲ ਉਹਨਾਂ ਤਾਕਤਾਂ ਦਾ ਟਾਕਰਾ ਕੀਤਾ ਜਾ ਸਕਦਾ ਹੈ ਜੋ ਜੰਮੂ ਕਸ਼ਮੀਰ ਨੂੰ ਹਨੇਰੀ ਗਲੀ ਚੋਂ ਨਿਕਲਣ ਨਹੀਂ ਦੇਣਾ ਚਾਹੁੰਦੀਆਂ। ਉਮਰ ਨੇ ਸਾਫ਼ਗੋਈ ਨਾਲ ਮੰਨਿਆ ਹੈ ਕਿ ਉਹ ਸੈਲਾਨੀਆਂ ਨੂੰ ਸਹੀ ਸਲਾਮਤ ਆਪਣੇ ਘਰ ਵਾਪਸ ਤੋਰਨ ਦੀ ਆਪਣੀ ਜ਼ਿੰਮੇਵਾਰੀ ਵਿੱਚ ਨਾਕਾਮ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਐਲਾਨ ਕੀਤਾ ਕਿ ਉਹ ਇਸ ਵਕਤ ਰਾਜ ਦਾ ਦਰਜਾ ਵਾਪਸ ਲੈਣ ਦੀ ਮੰਗ ਤੇ ਜ਼ੋਰ ਨਹੀਂ ਪਾਉਣਗੇ, ਕਿਉਂਕਿ ਇਹ ਸਿਆਸੀ ਅਤੇ ਨੈਤਿਕ ਤੌਰ ਤੇ ਸਹੀ ਨਹੀਂ ਹੋਊਗਾ। ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਜੰਮੂ ਕਸ਼ਮੀਰ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਦਰਜਾ ਉਦੋਂ ਤੱਕ ਖਤਮ ਨਹੀਂ ਹੋਊਗਾ ਜਦੋਂ ਤੱਕ ਦਹਿਸ਼ਤਗਰਦੀ ਦਾ ਪੂਰੀ ਤਰ੍ਹਾਂ ਸਫਾਇਆ ਨਹੀਂ ਹੋ ਜਾਂਦਾ। ਕਿਤੇ ਕਿਤੇ ਇਹ ਵੀ ਲੱਗਦਾ ਆ ਕਿ ਕਿਤੇ ਇਹ ਨਾ ਹੋਵੇ ਕਿ ਜਿਵੇਂ ਉਮਰ ਨੇ ਮੁੱਖ ਮੰਤਰੀ ਬਣਦਿਆਂ ਸਾਰ ਹੀ ਅਹੁਦੇ ਦੀ ਸਹੁੰ ਚੁੱਕਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਇਹ ਗੱਲ ਪਹੁੰਚਾਈ ਸੀ, ਅਮਿਤ ਸ਼ਾਹ ਹੁਣਾਂ ਤੱਕ ਗੱਲ ਪਹੁੰਚਾਈ ਸੀ ਕਿ ਜੰਮੂ ਕਸ਼ਮੀਰ ਨੂੰ ਜਿਹੜਾ ਆ ਇਹ ਯੂਟੀ 'ਚ ਬਦਲਿਆ ਆ, ਤੁਸੀਂ ਇਹਨੂੰ ਫਿਰ ਤੋਂ ਸੂਬਾ ਬਣਾਓ। ਪਰ ਉਹ ਮੰਗ ਪੂਰੀ ਹੋਣ ਤੋਂ ਪਹਿਲਾਂ ਸ਼ਾਇਦ ਇਹ ਵੀ ਨਾ ਹੋਵੇ ਕਿ ਇਹਦੇ ਵਿੱਚ ਕੋਈ ਚਾਲ ਚੱਲੀ ਗਈ ਹੋਵੇ ਤਾਂ ਕਿ ਜੰਮੂ ਕਸ਼ਮੀਰ ਮੁੜ ਸੂਬਾ ਨਾ ਬਣੇ। ਤਾਂ ਹੁਣ ਜਿਵੇਂ ਉਮਰ ਅਬਦੁੱਲਾ ਦੀ ਗੱਲ ਤੋਂ ਹੀ ਜ਼ਾਹਿਰ ਹੋ ਰਿਹਾ, ਲੱਗ ਹੀ ਇੰਜ ਰਿਹਾ, ਹੁਣ ਉਮਰ ਅਬਦੁੱਲਾ ਕੀ ਬੋਲੇ, ਕੋਈ ਪ੍ਰੈਸ਼ਰ ਦਬਾਅ ਵੀ ਤਾਂ ਸਰਕਾਰਾਂ ਦੇ ਉੱਤੇ ਕੇਂਦਰ ਸਰਕਾਰ ਦਾ ਹੁੰਦਾ ਆ। ਸੋ ਕੁੱਲ ਮਿਲਾ ਕੇ ਉਹ ਕਹਿੰਦੇ ਆ ਕਿ ਮੈਂ ਹੁਣ ਰਾਜ ਦਾ ਦਰਜਾ ਵਾਪਸ ਲੈਣ ਦੀ ਮੰਗ ਤੇ ਜ਼ੋਰ ਨਹੀਂ ਪਾਊਂਗਾ, ਕਿਉਂਕਿ ਇਹ ਸਿਆਸੀ ਅਤੇ ਨੈਤਿਕ ਤੌਰ ਤੇ ਸਹੀ ਨਹੀਂ ਹੋਊਗਾ। ਕਿਉਂਕਿ ਜੇ ਰਾਜ ਦਾ ਦਰਜਾ ਮਿਲਦਾ ਤਾਂ ਉਹਨੂੰ ਐਂ ਲੱਗਦਾ ਕਿ ਜੇ ਫੇਰ ਉੱਥੇ ਹਉ ਹੱਲਾ ਹੋ ਗਿਆ, ਅੱਤਵਾਦ ਉੱਥੇ ਫੇਰ ਪਣਪ ਗਿਆ, ਤੇ ਫਿਰ ਕੇਂਦਰ ਨੇ ਕਹਿਣਾ ਵੀ ਲਓ ਜੀ, ਇਹ ਉਮਰ ਅਬਦੁੱਲਾ ਸਰਕਾਰ ਨੇ ਮੰਗਿਆ ਸੀਗਾ ਤੇ ਦੇਖ ਲਓ, ਅਸੀਂ ਤਾਂ 300 ਧਾਰਾ 70 ਤੋੜੀ ਸੀਗੀ ਤੇ ਸ਼ਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਨੇ ਫਿਰ ਸੂਬੇ ਦਾ ਦਰਜਾ ਮੰਗ ਲਿਆ, ਇਸ ਕਰਕੇ ਉੱਥੇ ਆਹ ਸਥਿਤੀ ਬਣ ਗਈ ਆ। ਸੋ ਇਸ ਕਰਕੇ ਉਮਰ ਅਬਦੁੱਲਾ ਵੀ ਇਸ ਗੱਲ ਨੂੰ ਨਹੀਂ ਚੁੱਕ ਰਹੇ, ਇਹ ਝੱਕ ਰਹੇ ਆ। ਤੋ ਇਸ ਤੋਂ ਜ਼ਾਹਰ ਇਹ ਹੁੰਦਾ ਆ ਕਿ ਜੰਮੂ ਕਸ਼ਮੀਰ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਦਰਜਾ ਉਦੋਂ ਤੱਕ ਖਤਮ ਨਹੀਂ ਹੋਊਗਾ ਜਦੋਂ ਤੱਕ ਦਹਿਸ਼ਤਗਰਦੀ ਦਾ ਪੂਰੀ ਤਰ੍ਹਾਂ ਸਫਾਇਆ ਨਹੀਂ ਹੋ ਜਾਂਦਾ। ਉਂਝ ਕਸ਼ਮੀਰੀ ਲੋਕਾਂ ਤੇ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਵੱਲੋਂ ਦਹਿਸ਼ਤਗਰਦੀ ਖਿਲਾਫ ਜੱਦੋ-ਜਹਿਦ ਵਿੱਚ ਇਹ ਦਿਲ ਖੋਲ੍ਹ ਕੇ ਸ਼ਿਰਕਤ ਕਰਨ ਨਾਲ ਜ਼ਮੀਨੀ ਪੱਧਰ ਦੇ ਉੱਤੇ ਫਰਕ ਪਵੇਗਾ। ਇਸ ਦਾ ਬਹੁਤਾ ਦਾਰੋਮਦਾਰ ਇਸ ਗੱਲ ਤੇ ਰਹੇਗਾ ਕਿ ਕੇਂਦਰ ਸਰਕਾਰ ਅਤੇ ਦੂਜੇ ਰਾਜਾਂ ਵੱਲੋਂ ਜੰਮੂ ਕਸ਼ਮੀਰ ਨੂੰ ਕਿਹੋ ਜਿਹੀ ਮਦਦ ਦਿੱਤੀ ਜਾਂਦੀ ਹੈ। ਇਸ ਮਾਮਲੇ ਵਿੱਚ ਪੰਜਾਬ ਤੋਂ ਸਬਕ ਲਿਆ ਜਾਣਾ ਚਾਹੀਦਾ, ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਕਸ਼ਮੀਰੀ ਕਾਰੋਬਾਰੀਆਂ ਤੇ ਵਿਦਿਆਰਥੀਆਂ ਦੀ ਸੁਰੱਖਿਆ ਲਈ ਮਦਦ ਲਈ ਕਈ ਲੋਕ ਅਤੇ ਸੰਗਠਨ ਖੁੱਲ੍ਹ ਕੇ ਸਾਹਮਣੇ ਆਏ ਨੇ, ਜਦੋਂ ਕਿ ਕੁਝ ਰਾਜਾਂ ਵਿੱਚ ਫਿਰਕੂ ਜਨੂੰਨ ਤਹਿਤ ਉਹਨਾਂ ਨੂੰ ਹਾਲੇ ਵੀ ਨਿਸ਼ਾਨਾ ਬਣਾਇਆ ਜਾ ਰਿਹਾ। ਅਜਿਹੇ ਸੜਕੀਆਂ ਖਿਲਾਫ ਕੇਂਦਰ ਅਤੇ ਸੰਬੰਧਿਤ ਰਾਜ ਸਰਕਾਰਾਂ ਨੂੰ ਸਖਤ ਕਾਰਵਾਈ ਕਰਕੇ ਸਪਸ਼ਟ ਸੰਦੇਸ਼ ਦੇਣਾ ਚਾਹੀਦਾ ਤਾਂ ਕਿ ਇਸ ਬਿਪਤਾ ਦੀ ਘੜੀ ਵਿੱਚ ਲੋਕਾਂ ਦੀ ਏਕਤਾ ਨੂੰ ਤੋੜਨ ਵਾਲੀ ਕੋਈ ਵੀ ਕਾਰਵਾਈ ਦੇਸ਼ ਹਿੱਤ ਵਿੱਚ ਨਹੀਂ ਹੋ ਸਕਦੀ। ਔਰ ਜਿਵੇਂ ਹੁਣ ਕਈ ਫਿਰਕੂ ਜਨੂੰਨੀ ਆ, ਜੇ ਹੁਣ ਕਹਿਣ ਨੂੰ ਅਸੀਂ ਕਹਿ ਸਕਦੇ ਹਾਂ ਕਿ ਮੁਸਲਮਾਨ ਅੱਤਵਾਦੀ ਆ, ਸਿੱਖ ਵੀ ਅੱਤਵਾਦੀ ਆ, ਤੇ ਫਿਰ ਹਿੰਦੂ ਅੱਤਵਾਦ ਵੀ ਤਾਂ ਹੈ ਨਾ, ਜਿਹੜਾ ਹੁਣ ਇਹ ਕਿਸੇ ਦੀ ਰੇਹੜੀ ਮੁਸਲਮਾਨ ਹੋਣ ਕਰਕੇ ਸਾੜਤੀ, ਕਿਸੇ ਦੇ ਘਰ ਤੇ ਹਮਲਾ ਕਰਤਾ, ਕਿਸੇ ਨੂੰ ਕੁੱਟਿਆ, ਉਹ ਕਾਫੀ ਇਹਨਾਂ ਦਿਨਾਂ 'ਚ ਵੀਡੀਓ viral ਹੋਈਆਂ। ਤਾਂ ਯਾਨੀ ਇਹੋ ਜਿਹੇ ਘਟੀਆ ਲੋਕਾਂ ਨੂੰ ਵੀ ਨੱਥ ਪਾਉਣੀ ਚਾਹੀਦੀ, ਜਿਹੜੇ ਦੇਸ਼ ਵਿੱਚ ਜਿਹੜੇ ਧਰਮ ਦੇ ਨਾਂ ਵਾਲੇ ਅੱਤਵਾਦੀ ਬੈਠੇ ਨੇ, ਜਿਹੜੇ ਧਾਰਮਿਕ ਅੱਤਵਾਦੀ ਬੈਠੇ ਆ, ਖਾਸ ਤੌਰ ਤੇ ਮੁਸਲਮਾਨਾਂ ਨੂੰ ਜਿਹੜੇ ਟਾਰਗੇਟ ਕਰ ਰਹੇ ਹੈਗੇ ਆ ਜਾਂ ਸਿੱਖਾਂ ਨੂੰ ਟਾਰਗੇਟ ਕਰਨ ਵਾਲੇ, ਇਹੋ ਜਿਹੇ ਅੱਤਵਾਦੀਆਂ ਨੂੰ ਵੀ ਨੱਥ ਪਾਉਣੀ ਬਹੁਤ ਜ਼ਰੂਰੀ ਹੈ।
ਤੋ ਅਗਲੀ ਖਬਰ canada ਦੇ ਨਾਲ ਸੰਬੰਧਿਤ ਹੈ ਜੀ। canada ਦੇ ਵਿੱਚ ਚੋਣਾਂ ਹੋ ਹਟੀਆਂ ਨੇ ਤੇ ਮਾਰਕ ਕਾਰਨੀ ਦੀ ਲਿਬਰਲ ਪਾਰਟੀ ਨੇ canada ਦੀ ਸੰਘੀ ਚੋਣ ਜਿੱਤ ਲਈ ਹੈ, ਯਾਨੀ ਕਿ ਮਾਰਕ ਕਾਰਨੀ ਹੁਣ ਆਪਣੀ ਸਰਕਾਰ ਬਣਾਉਣਗੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਕਾਰਨੀ ਦੀ ਲਿਬਰਲ ਪਾਰਟੀ ਨੇ ਸੋਮਵਾਰ ਨੂੰ canada ਦੀ ਸੰਘੀ ਚੋਣ ਜਿੱਤੀ ਹੈ। ਕੈਨੇਡੀਅਨ ਬ੍ਰੌਡਕਾਸਟਿੰਗ ਕਾਰਪੋਰੇਸ਼ਨ ਨੇ ਇਹ ਦਾਅਵਾ ਵੋਟਾਂ ਦੀ ਗਿਣਤੀ ਤੇ ਸ਼ੁਰੂਆਤੀ ਰੁਝਾਨ ਸਾਹਮਣੇ ਆਉਣ ਤੋਂ ਬਾਅਦ ਕੀਤਾ ਹੈ। ਕੈਨੇਡੀਅਨ ਬ੍ਰੌਡਕਾਸਟਿੰਗ ਕਾਰਪੋਰੇਸ਼ਨ ਨੇ ਕਿਹਾ ਹੈ ਕਿ ਲਿਬਰਲਾਂ ਨੂੰ ਕੰਜ਼ਰਵੇਟਿਵਾਂ ਨਾਲੋਂ ਸੰਸਦ ਦੀਆਂ 343 ਸੀਟਾਂ ਵਿੱਚੋਂ ਵਧੇਰੇ ਸੀਟਾਂ ਜਿਹੜੀਆਂ ਨੇ ਉਹ ਮਿਲਣਗੀਆਂ। ਸੋ ਇਹ ਹੁਣ ਸਪਸ਼ਟ ਹੋ ਗਿਆ ਆ ਕਿ ਜਿਹੜੇ ਦੂਜੀ ਪਾਰਟੀ ਵਾਲੇ ਆ ਉਹ ਹਾਰ ਗਏ ਨੇ, ਤਾਂ ਮਾਰਕ ਕਾਰਨੀ ਦੀ ਜਿਹੜੀ ਪਾਰਟੀ ਆ ਉਹ ਜਿੱਤ ਗਈ ਹੈ। ਚੋਣ ਵਿਸ਼ਲੇਸ਼ਕ ਕਹਿੰਦੇ ਨੇ ਕਿ ਸ਼ੁਰੂ ਵਿੱਚ canada ਵਿੱਚ ਮਾਹੌਲ ਲਿਬਰਲ ਪਾਰਟੀ ਦੇ ਹੱਕ ਵਿੱਚ ਨਹੀਂ ਸੀ ਜਾਪਦਾ, ਪਰ ਟਰੰਪ ਨੇ ਕਈ ਵਾਰੀ canada ਨੂੰ ਅਮਰੀਕਾ ਦਾ 51ਵਾਂ ਰਾਜ ਬਣਾਉਣ ਬਾਰੇ ਗੱਲਬਾਤ ਕੀਤੀ ਹੈ ਤੇ ਉਸ ਦੇ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ canada ਦਾ ਗਵਰਨਰ ਕਹਿ ਕੇ ਸੰਬੋਧਿਤ ਕੀਤਾ। ਉਹਨਾਂ ਨੇ canada ਤੇ ਜਵਾਬੀ ਟੈਕਸ ਵੀ ਲਗਾਏ ਔਰ ਟਰੰਪ ਦੀਆਂ ਇਹਨਾਂ ਕਾਰਵਾਈਆਂ ਨੇ canada ਦੇ ਲੋਕਾਂ ਵਿੱਚ ਗੁੱਸਾ ਵਧਾਇਆ ਅਤੇ ਰਾਸ਼ਟਰਵਾਦੀ ਮਜ਼ਬੂਤ ਭਾਵਨਾ ਨੇ ਲਿਬਰਲ ਪਾਰਟੀ ਦੇ ਹੱਕ ਵਿੱਚ ਲੋਕਾਂ ਨੂੰ ਭੁਗਤਣ ਦੇ ਲਈ ਪ੍ਰੇਰਿਤ ਕੀਤਾ ਹੈ। canada ਦੀ ਸੰਸਦੀ ਚੋਣਾਂ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ, ਹਾਲਾਂਕਿ ਸੱਤਾਧਾਰੀ ਲਿਬਰਲਸ ਪਾਰਟੀ ਮੁੜ ਵੱਡੀ ਪਾਰਟੀ ਵਜੋਂ ਉੱਭਰ ਕੇ ਸਾਹਮਣੇ ਆਈ ਹੈ। ਕੈਨੇਡੀਆਈ ਸੰਸਦ ਦੀਆਂ ਕੁੱਲ 343 ਸੀਟਾਂ ਨੇ ਤੇ ਕਿਸੇ ਵੀ ਪਾਰਟੀ ਨੂੰ ਆਪਣੇ ਦਮ ਤੇ ਸਰਕਾਰ ਬਣਾਉਣ ਲਈ 172 ਸੀਟਾਂ ਦਰਕਾਰ ਨੇ। ਪ੍ਰਧਾਨ ਮੰਤਰੀ ਕਾਰਨੀ ਨੇ ਆਪਣੀ ਸੀਟ ਵੱਡੇ ਫਰਕ ਨਾਲ ਜਿੱਤ ਲਈ ਹੈ ਤੇ ਕਈ ਸੀਟਾਂ ਦੇ ਨਤੀਜੇ ਕਿਆਫਿਆਂ ਨੂੰ ਗਲਤ ਕਰ ਰਹੇ ਨੇ। ਐਨਡੀਪੀ ਨੂੰ 14, ਬਲਾਕ ਨੂੰ ਤੇ 9 ਤੇ ਗ੍ਰੀਨ ਪਾਰਟੀ ਨੂੰ 1 ਸੀਟ ਦਾ ਖੋਰਾ ਲੱਗਿਆ ਹੈ। ਐਨਡੀਪੀ ਨੂੰ 14, ਬਲਾਕ 9 ਤੇ ਗ੍ਰੀਨ ਪਾਰਟੀ ਨੂੰ ਇੱਕ ਇੱਕ ਸੀਟ ਦਾ ਖੋਰਾ ਲੱਗਿਆ ਤੇ ਕੰਜ਼ਰਵੇਟਿਵ ਨੂੰ ਪਿਛਲੀ ਵਾਰ ਨਾਲੋਂ 30 ਸੀਟਾਂ ਦਾ ਲਾਭ ਪ੍ਰਾਪਤ ਹੋਇਆ। ਮਾਰਕ ਕਾਰਨੀ ਫਿਲਹਾਲ canada ਦੇ ਪ੍ਰਧਾਨ ਮੰਤਰੀ ਬਣੇ ਰਹਿਣਗੇ, ਪਰ ਇਹ ਬਿੱਲ ਪਾਸ ਕਰਾਉਣ ਲਈ ਕਿਸੇ ਹੋਰ ਪਾਰਟੀ ਨਾਲ ਸਾਂਝ ਉਹਨਾਂ ਨੂੰ ਜ਼ਰੂਰ ਪਾਉਣੀ ਪਵੇਗੀ। ਤਾਂ ਇੱਥੇ ਮੈਂ ਦੱਸ ਦੇਣਾ ਚਾਹੂੰਗਾ ਕਿ canada ਵਿੱਚ ਹੋਈਆਂ ਆਮ ਚੋਣਾਂ ਵਿੱਚ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਯਾਨੀ ਕਿ ਐਨਡੀਪੀ ਦੇ ਲੀਡਰ ਜਗਮੀਤ ਸਿੰਘ ਬਰਨਬੀ ਸੈਂਟਰਲ ਸੀਟ ਤੋਂ ਹਾਰ ਗਏ ਨੇ ਤੇ ਇਸ ਹਾਰ ਨੂੰ ਸਵੀਕਾਰ ਕਰਦੇ ਹੋਏ ਜਗਮੀਤ ਸਿੰਘ ਨੇ ਪਾਰਟੀ ਦੀ ਅਗਵਾਈ ਛੱਡ ਦਿੱਤੀ ਤੇ ਉਹਨਾਂ ਕਿਹਾ ਕਿ ਨਵੇਂ ਨੇਤਾ ਦੀ ਖੋਜ ਹੋਣ ਤੱਕ ਅੰਤਰਮ ਅਹੁਦੇ ਤੇ ਬਣੇ ਰਹਿਣਗੇ। ਜਗਮੀਤ ਸਿੰਘ ਨੇ ਐਨਡੀਪੀ ਚੋਣ ਪਾਰਟੀ ਅਤੇ ਆਪਣੇ ਪਰਿਵਾਰ ਦੇ ਸਮਰਥਕਾਂ ਦਾ ਧੰਨਵਾਦ ਕੀਤਾ ਤੇ ਲਿਬਰਲ ਨੇਤਾ ਮਾਰਕ ਕਾਰਨੀ ਨੂੰ ਉਹਨਾਂ ਦੀ ਜਿੱਤ ਤੇ ਵਧਾਈ ਦਿੱਤੀ ਹੈ। ਉਹਨਾਂ ਕਿਹਾ ਕਿ ਮਾਰਕ ਕਾਰਨੀ ਕੋਲ ਡੋਨਾਲਡ ਟਰੰਪ ਦੀਆਂ ਧਮਕੀਆਂ ਤੋਂ canada ਨੂੰ ਬਚਾਉਣ ਦੀ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਹੈ। ਜਗਮੀਤ ਸਿੰਘ ਦੀ ਐਨਡੀਪੀ ਨੇ ਸਾਰੀਆਂ 343 ਸੀਟਾਂ ਤੇ ਚੋਣ ਲੜੀ ਹੈ, ਪਰ ਖਬਰ ਲਿਖੇ ਜਾਣ ਤੱਕ ਸਿਰਫ 8 ਸੀਟਾਂ ਤੇ ਹੀ ਅੱਗੇ ਹੈ। ਔਰ ਪਿਛਲੀਆਂ ਚੋਣਾਂ ਯਾਨੀ 2021 ਦੀ ਗੱਲ ਕੀਤੀ ਜਾਵੇ ਤਾਂ 24 ਸੀਟਾਂ ਜਿੱਤ ਕੇ ਚੌਥੇ ਸਥਾਨ ਤੇ ਰਹਿਣ ਵਾਲੀ ਇਹ ਪਾਰਟੀ ਇਸ ਵਾਰੀ ਸਿਰਫ 12 ਸੀਟਾਂ ਤੋਂ ਹੇਠਾਂ ਆ ਗਈ ਹੈ। ਇਸ ਕਾਰਨ ਇਹ ਰਾਸ਼ਟਰੀ ਪਾਰਟੀ ਦਾ ਦਰਜਾ ਗਵਾ ਚੁੱਕੀ ਹੈ। ਇਸ ਨਤੀਜੇ ਨੂੰ canada ਵਿੱਚ ਖਾਲਿਸਤਾਨੀ ਸਮਰਥਕਾਂ ਲਈ ਇੱਕ ਝਟਕੇ ਵਜੋਂ ਵੀ ਦੇਖਿਆ ਜਾ ਰਿਹਾ, ਕਿਉਂਕਿ ਐਨਡੀਪੀ ਨੇਤਾ ਜਗਮੀਤ ਸਿੰਘ ਨੂੰ ਖਾਲਿਸਤਾਨੀ ਸਮਰਥਕ ਵਜੋਂ ਜਾਣਿਆ ਜਾਂਦਾ ਸੀ।
ਤਾਂ ਪਹਿਲਗਾਮ ਅੱਤਵਾਦੀ ਹਮਲੇ ਦੇ ਜਵਾਬ ਵਿੱਚ ਭਾਰਤ ਨੇ ਪਾਕਿਸਤਾਨ ਨਾਲ ਹਰ ਤਰ੍ਹਾਂ ਦਾ ਵਪਾਰ ਬੰਦ ਕਰ ਦਿੱਤਾ। ਇਸ ਕਦਮ ਨਾਲ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਵੱਧ ਗਿਆ। ਭਾਰਤ ਨੇ ਅਟਾਰੀ ਵਾਹਗਾ ਸਰਹੱਦ ਬੰਦ ਕਰ ਦਿੱਤੀ ਹੈ, ਪਰ ਇਸ ਫੈਸਲੇ ਨਾਲ ਭਾਰਤ ਅਤੇ ਪਾਕਿਸਤਾਨ ਵਿਚਕਾਰ 3886.53 ਕਰੋੜ ਰੁਪਏ ਦਾ ਸਰਹੱਦ ਪਾਰ ਵਪਾਰ ਬੰਦ ਹੋਣ ਦੀ ਸੰਭਾਵਨਾ ਹੈ। ਗਲੋਬਲ ਟ੍ਰੇਡ ਰਿਸਰਚ ਇਨੀਸ਼ੀਏਟਿਵ ਦੇ ਅਨੁਮਾਨ ਅਨੁਸਾਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਸਿੱਧਾ ਵਪਾਰ ਬਹੁਤ ਘੱਟ ਹੈ, ਪਰ ਅਸਿੱਧੇ ਤਰੀਕਿਆਂ ਨਾਲ ਹਰ ਸਾਲ 10 ਬਿਲੀਅਨ ਡਾਲਰ ਯਾਨੀ ਕਿ 8500 ਕਰੋੜ ਰੁਪਏ ਦੇ ਸਮਾਨ ਜਿਹੜਾ ਆ ਪਾਕਿਸਤਾਨ ਪੁੱਜਦਾ ਆ। ਅਟਾਰੀ ਸਰਹੱਦ amritsar ਵਿੱਚ ਸਥਿਤ ਹੈ। ਭਾਰਤ ਅਤੇ ਪਾਕਿਸਤਾਨ ਵਿਚਕਾਰ ਜ਼ਿਆਦਾਤਰ ਵਪਾਰ ਇਸੇ ਸਰਹੱਦ ਰਾਹੀਂ ਹੁੰਦਾ ਆ। ਭਾਰਤ ਦੇ ਫੈਸਲੇ ਤੋਂ ਬਾਅਦ ਪਾਕਿਸਤਾਨ ਨੇ ਸਾਡੇ ਨਾਲ ਵਪਾਰ ਬੰਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸਾਲ 2024 ਵਿੱਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਵਪਾਰ 127% ਦੇ ਬੰਪਰ ਵਾਧੇ ਨਾਲ 1.2 ਬਿਲੀਅਨ ਡਾਲਰ ਤੱਕ ਪੁੱਜ ਗਿਆ। ਇਹ ਅੰਕੜੇ ਦੂਜੇ ਦੋਵਾਂ ਦੇਸ਼ਾਂ ਦੇ ਮੁਕਾਬਲੇ ਬਹੁਤ ਘੱਟ ਨੇ, ਪਰ ਇਹ ਸਾਲ 2023 ਨਾਲੋਂ ਬਹੁਤ ਜ਼ਿਆਦਾ ਹੈ, ਕਿਉਂਕਿ 2023 ਵਿੱਚ ਦੋਵਾਂ ਦੇਸ਼ਾਂ ਵਿਚਕਾਰ ਸਿਰਫ 0.53 ਬਿਲੀਅਨ ਡਾਲਰ ਦਾ ਵਪਾਰ ਹੋਇਆ ਸੀ। 2019 ਦੇ ਵਿੱਚ ਪੁਲਵਾਮਾ ਅੱਤਵਾਦੀ ਹਮਲੇ ਤੋਂ ਪਹਿਲਾਂ ਦੋਵਾਂ ਦੇਸ਼ਾਂ ਵਿਚਕਾਰ ਵਪਾਰ 3 ਬਿਲੀਅਨ ਡਾਲਰ ਤੱਕ ਦਾ ਸੀ। ਭਾਰਤ ਮੁੱਖ ਤੌਰ ਤੇ ਦਵਾਈਆਂ, ਫਾਰਮਾਸਿਊਟੀਕਲਸ ਸਮੱਗਰੀ, ਖੰਡ, ਚਾਹ, ਕੌਫੀ, ਕਪਾਹ, ਲੋਹਾ, ਸਟੀਲ, ਟਮਾਟਰ, ਲੂਣ, ਆਟੋਮੋਟਿਵ ਹਿੱਸੇ ਤੇ ਖਾਦ ਪਾਕਿਸਤਾਨ ਭੇਜਦਾ ਆ, ਜਦੋਂ ਕਿ ਦੂਜੇ ਪਾਸੇ ਭਾਰਤ ਪਾਕਿਸਤਾਨ ਤੋਂ ਮਸਾਲੇ, ਖਜੂਰਾਂ, ਬਦਾਮ, ਅੰਜੀਰ, ਤੁਲਸੀ ਅਤੇ ਮਹਿੰਦੀ ਦੀਆਂ ਜੜੀ ਬੂਟੀਆਂ ਆਦਿ ਦਾ ਆਯਾਤ ਕਰਦਾ ਹੈ। ਦੋਵਾਂ ਦੇਸ਼ਾਂ ਵਿਚਕਾਰ ਵਪਾਰ ਬੰਦ ਹੋਣ ਨਾਲ ਪਾਕਿਸਤਾਨ UAE, Singapore ਅਤੇ ਸ਼੍ਰੀਲੰਕਾ ਵਰਗੇ ਹੋਰ ਗੁਆਂਢੀ ਦੇਸ਼ਾਂ ਰਾਹੀਂ ਭਾਰਤੀ ਸਮਾਨ ਆਯਾਤ ਕਰੇਗਾ। ਦੂਜੇ ਦੇਸ਼ਾਂ ਰਾਹੀਂ ਭਾਰਤੀ ਸਮਾਨ ਦੀ ਦਰਾਮਦ ਕਰਨ ਨਾਲ ਉਹਨਾਂ ਦੀ ਆਵਾਜਾਈ ਲਾਗਤ ਵਧੇਗੀ। ਜ਼ਾਹਿਰ ਹੈ ਕਿ ਪਰਲੇ ਪਾਸੋਂ ਦੀ ਆਊਗਾ ਸਮਾਨ, ਜਿਸ ਦਾ ਸਿੱਧਾ ਅਸਰ ਇਹਨਾਂ ਜਿਹੜਾ ਸਮਾਨ ਜਾਊਗਾ ਸਾਡੇ ਉੱਧਰ, ਉਹਦੀਆਂ ਕੀਮਤਾਂ 'ਤੇ ਜਾਂ ਅਸੀਂ ਉੱਧਰੋਂ ਮੰਗਾਵਾਂਗੇ ਉਸ 'ਤੇ ਅਸਰ ਪਊਗਾ। ਪਾਕਿਸਤਾਨ ਵਿੱਚ ਜ਼ਿਆਦਾਤਰ ਬੁਨਿਆਦੀ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ। ਇਸ ਦਾ ਸਿੱਧਾ ਅਸਰ ਪਾਕਿਸਤਾਨ ਦੇ ਗਰੀਬ ਲੋਕਾਂ 'ਤੇ ਪਵੇਗਾ। ਮਾਹਰਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੇ ਫਾਰਮਾ ਸੈਕਟਰ ਨੂੰ ਝਟਕਾ ਲੱਗ ਸਕਦਾ ਹੈ। ਇਸ ਦੇ ਮੁਕਾਬਲੇ ਭਾਰਤ ਆਪਣੇ ਗੁਆਂਢੀ 'ਤੇ ਨਿਰਭਰ ਰਹੇਗਾ। ਸੋ ਕਾਫੀ ਫਰਕ ਪੈ ਜਾਣਾ ਆ ਤੇ ਇਸ ਤਰੀਕੇ ਨਾਲ ਜੇ ਪਾਣੀ ਵੀ ਰੁਕ ਗਏ ਤੇ ਪਾਣੀ 'ਤੇ ਉਹਨਾਂ ਦਾ ਬਹੁਤ ਦਾਰੋਮਦਾਰ ਆ। ਜਿਸ ਤਰੀਕੇ ਨਾਲ ਹੁਣ ਧਮਕੀਆਂ 'ਤੇ ਧਮਕੀਆਂ ਮਿਲ ਰਹੀਆਂ ਕਿ ਅਸੀਂ ਪਾਣੀ ਰੋਕਾਂਗੇ, ਸਾਡੇ ਇੱਥੇ ਤਰੁਣ ਚੁੱਘ ਵਰਗੇ ਕਹਿੰਦੇ ਜੀ ਅਸੀਂ 100% ਪਾਣੀ ਰੋਕਾਂਗੇ। ਯਾਨੀ ਭਾਜਪਾ ਵੀ ਦੇ ਹਰੇਕ ਲੀਡਰ ਜਿਹੜਾ ਹੈਗਾ, ਜਿਹੜਾ ਕਦੇ ਕੋਈ ਅੱਗੇ ਨਹੀਂ ਆਇਆ, ਉਹ ਵੀ ਉੱਠ ਕੇ ਬੋਲੀ ਜਾਂਦਾ ਪਾਣੀ ਬੰਦ ਕਰਾਂਗੇ, ਪਾਣੀ ਬੰਦ ਕਰਾਂਗੇ। ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਪਾਣੀ ਬੰਦ ਕਰਨਾ ਇੰਨਾ ਸੌਖਾ ਨਹੀਂ ਗਾ। ਕਿਸੇ ਜ਼ਮਾਨੇ 'ਚ ਅਟਲ ਬਿਹਾਰੀ ਵਾਜਪਾਈ, ਐਲ ਕੇ ਅਡਵਾਨੀ ਉਹਨਾਂ ਨੇ ਵੀ ਨਦੀ ਜੋੜਨ ਵਾਲੀ ਗੱਲ ਕੀਤੀ ਸੀ। ਅਡਵਾਨੀ ਵੀ ਉਦੋਂ ਇਹ ਕਹਿੰਦਾ ਸੀਗਾ, ਪਰ ਕਿੱਥੇ ਹੁਣ ਨਦੀਆਂ ਜੋੜਨੀਆਂ ਇੰਨੀਆਂ ਸੌਖੀਆਂ ਨਹੀਂ ਗੀਆਂ। ਕੁਦਰਤ ਨਾਲ ਖਿਲਵਾੜ ਕਰਨਾ ਬਹੁਤ ਭੈੜਾ ਪੈਂਦਾ ਹੈ, ਉਹ ਅਸੀਂ ਖਮਿਆਜ਼ੇ ਭੁਗਤ ਚੁੱਕੇ ਹਾਂ। ਸੋ ਇਹ ਵੀ ਐਡਾ ਸੌਖਾ ਨਹੀਂ ਗਾ ਕਿ ਪਾਣੀ ਐਂ ਬੰਦ ਕਰ ਦਿੱਤਾ ਜਾਊਗਾ। ਅਤੇ ਨਾ ਹੀ ਜੇ ਅੰਤਰਰਾਸ਼ਟਰੀ ਤੌਰ ਦੇ ਉੱਤੇ ਜਿਵੇਂ ਹੁਣ ਚੀਨ ਅਤੇ ਰੂਸ ਨੂੰ ਵਿੱਚ ਪਾਕਿਸਤਾਨ ਪਾ ਕੇ ਪੁਲਵਾਮਾ ਹਮਲੇ ਦੀ ਜਿਹੜੀ ਜਾਂਚ ਕਰਨ ਦੀ ਮੰਗ ਕਰ ਰਿਹਾ, ਅਤੇ ਨਾਲ ਹੀ ਉਹ ਪਾਣੀਆਂ ਦੇ ਮੁੱਦੇ 'ਤੇ ਵੀ ਗੱਲ ਛੇੜੂਗਾ, ਕਿਉਂਕਿ ਪਾਕਿਸਤਾਨ ਘੱਟ ਨਹੀਂ, ਉਹ ਵੀ ਕਹਿੰਦਾ ਕਿ ਅਸੀਂ ਦੇਖ ਲਾਂਗੇ। ਹਾਲਾਂਕਿ ਬਿਲਾਵਲ ਭੁੱਟੋ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਜੇ ਇਸ ਤਰੀਕੇ ਸਾਡਾ ਪਾਣੀ ਰੋਕਿਆ ਗਿਆ ਤੇ ਜੰਗ ਜਿਹੜੀ ਆ ਉਹ ਜ਼ਰੂਰ ਹੋਵੇਗੀ, ਪਾਣੀ ਰੋਕਿਆ ਤਾਂ ਖੂਨ ਵਹੇਗਾ। ਤਾਂ ਇਸ ਦੇ ਬਾਰੇ ਗੱਲ ਕੀਤੀ ਹੈ ਪਾਕਿਸਤਾਨ ਪੀਪਲਜ਼ ਪਾਰਟੀ ਦੇ ਚੇਅਰਮੈਨ ਬਿਲਾਵਲ ਭੁੱਟੋ ਜ਼ਰਦਾਰੀ ਨੇ ਧਮਕੀ ਦਿੱਤੀ ਹੈ ਕਿ ਜੇ ਪਾਣੀ ਰੋਕਿਆ ਗਿਆ ਤਾਂ ਦਰਿਆਵਾਂ ਵਿੱਚ ਖੂਨ ਵਹੇਗਾ। ਮੁਲਕ ਦੇ ਸਾਬਕਾ ਵਿਦੇਸ਼ ਮੰਤਰੀ ਦੇ ਹਵਾਲੇ ਨਾਲ ਸ਼ੁੱਕਰਵਾਰ ਨੂੰ ਦਾ ਨਿਊਜ਼ ਰਿਪੋਰਟ ਦੇ ਉੱਤੇ ਉਸ ਨੇ ਇਹ ਗੱਲ ਕੀਤੀ ਹੈ। ਤਾਂ ਇਸ ਤਰੀਕੇ ਨਾਲ ਬਿਲਾਵਲ ਨੇ ਆਪਣੇ ਜੱਦੀ ਸਿੰਧ ਸੂਬੇ ਦੇ ਸ਼ੁਕਰ ਇਲਾਕੇ ਵਿੱਚ ਜਨਤਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਿੰਧ ਦਰਿਆ ਸਾਡਾ ਆ ਤੇ ਸਾਡਾ ਹੀ ਰਹੇਗਾ। ਸੋ ਕੁੱਲ ਮਿਲਾ ਕੇ ਇਦਾਂ ਹੋਣਾ ਨਹੀਂਗਾ, ਪਰ ਜੋ ਰੌਲੇ ਪਾਏ ਜਾ ਰਹੇ ਨੇ ਉਹ ਵਾਕਿਆ ਹੀ ਗੈਰ ਵਾਜਬ ਨੇ। ਧੰਨਵਾਦ।